ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਤੇ ਕੋਈ ਪੰਜ ਛੇ ਪੰਜ ਛੇ ਨਗ ਜਿਹੜੇ ਦੋਸਤੋ ਹਰ ਰੋਜ਼ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲ ਜਾਣਗੇ। ਨਵੇਂ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਤੁਸੀਂ ਰੱਖ ਸਕਦੇ ਜੇ। ਪੱਟੀ ਤੋਂ ਦੋਸਤੋ ਜਿਹੜੀ ਸੜਕ ਤਰਨਤਾਰਨ ਸਾਹਿਬ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ ਆ ਤੇ ਗ੍ਰੈਂਡ ਕੈਰੋਂ ਪੈਲਸ ਦੇ ਬਿਲਕੁਲ ਨਾਲੋਂ ਸੜਕ ਜਿਹੜੀ ਆ ਉਹ ਵੀਰ ਝੰਡਾ ਸਿੰਘ ਦੇ ਘਰ ਆ ਜਾਂਦੀ ਹੈ, ਠੀਕ ਹੈ ਜੀ। ਤੇ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ। ਅੱਜ ਪਸ਼ੂ ਵੈਸੇ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਆ, ਉਹਨਾਂ ਬਾਰੇ ਆਪਾਂ ਮੈਂਸ਼ਨ ਕਰ ਦਿੰਦੇ ਆ। ਦੋ ਵਹਿੜਾਂ ਇੱਧਰ ਤੁਸੀਂ ਵੇਖ ਰਹੇ ਜੇ, ਠੀਕ ਹੈ ਜੀ, ਤੇ ਇੱਧਰ ਇੱਕ ਪਾਸੇ ਤਿੰਨ ਮੱਝਾਂ ਖੜੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਵੈਰਾਈਟੀ ਕੁਆਲਿਟੀ ਹਰ ਇੱਕ ਤਰ੍ਹਾਂ ਦੀ ਮਿਲ ਜੂਗੀ। ਇੱਕ ਤੋਕੜ ਗੱਬਣ ਇੱਕ ਮੱਝ ਤੁਹਾਨੂੰ ਆਪਾਂ ਦਿਖਾ ਦਾਂਗੇ, ਸ਼ੁਰੂਆਤ ਆਪਾਂ ਬੇਸ਼ੱਕ ਇਹਦੇ ਤੋਂ ਕਰ ਲਾਂਗੇ। ਇੱਕ ਪਲੂਣ ਪਹਿਲਾ ਸੂਆ ਝੋਟੀ ਸੂਣੀ ਆ ਤੇ ਇੱਕ ਨੀਲੀ ਦੀ ਝੋਟੀ ਸੂਈ ਸਵਾਈ ਆ। ਆਓ ਲੈਂਦੇ ਆ ਪੂਰੀ ਡਿਟੇਲ। ਅੱਜ ਵੀਹ ਮਾਰਚ ਆ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ ਕੋਈ ਸ਼ਾਮ ਦੇ ਸਾਢੇ ਪੰਜ ਪੌਣੇ ਛੇ ਵਜੇ ਦਾ। ਬਾਕੀ ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ ਸਾਰੇ ਦੁੱਧ ਤੇ ਆ, ਇੱਕ ਝੋਟੀ ਨੂੰ ਛੱਡ ਕੇ, ਗੱਭਣ ਝੋਟੀ ਨੂੰ। ਕੋਈ ਵੀਰ ਆ ਕੇ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ, ਇੱਕ ਟਾਈਮ ਚੋ ਕੇ, ਜਿੱਦਾਂ ਵੀ ਕਿਸੇ ਵੀਰ ਦੀ ਨਰਕ ਪਰਖਾ ਸੰਤੁਸ਼ਟੀ ਹੁੰਦੀ ਆ, ਤਸੱਲੀ ਕਰ ਸਕਦਾ। ਤੇ ਗੱਭਣ ਪਸ਼ੂ ਲੈ ਕੇ ਜਾਂਦੇ ਜੇ ਆਪਣਾ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਜ਼ਰੂਰ ਤਸੱਲੀ ਕਰ ਲਈ ਜਾਵੇ। ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੇ?
ਬੜੇ ਵਧੀਆ ਵੀਰ ਝੰਡੇ, ਕਾਇਮ ਹੈ?
ਵਧੀਆ ਵਧੀਆ ਵੀਰ ਜੀ।
ਚਲੋ,
ਸਾਰਿਆਂ ਤੋਂ ਪਹਿਲਾਂ ਮੇਰੇ ਵੀਰ ਭਰਾ ਸਾਰੇ ਜਿਹੜੇ ਸੰਧੂ ਚੈਨਲ ਨੂੰ ਪਿਆਰ ਕਰਨ ਵਾਲਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਝੰਡੇ।
ਹਾਂਜੀ
ਅੱਛਾ ਝੰਡੇ ਵੀਰ, ਅੱਜ ਪਸ਼ੂ ਆਪਣੇ ਕੋਲ ਪੰਜ ਨਗ ਨੇ ਤੇ ਪੰਜੇ ਨਗਾਂ ਦੀ ਜੇਕਰ ਡਿਟੇਲ ਦੀ ਗੱਲ ਕਰ ਲਈਏ, ਮੈਨੂੰ ਲੱਗਦਾ ਵੀ ਝੋਟੀ ਕੱਲੀ ਇੱਕ ਹੀ ਗੱਭਣ ਆਪਣੇ ਕੋਲ
ਹਾਂਜੀ, ਪੰਜ ਆ ਵੀਰ ਜੀ ਨਗ। ਹਾਂਜੀ ਹਾਂਜੀ, ਬਾਕੀ ਸੂਈਆਂ ਵੀਰ ਜੀ, ਇੱਕ ਤੋਕੜ ਗੱਭਣ ਆ ਇੱਧਰ ਆ ਨੀਲੀ ਦੀ।
ਆ।
ਹਾਂਜੀ ਹਾਂਜੀ, ਤੇ ਇਹ ਵੀਰ ਜੀ ਚੈੱਕ ਪਾਸ ਆ, ਆਪਾਂ ਕਰਾਈ ਆ ਚੈੱਕ।
ਲਓ ਜੀ, ਓਕੇ,
ਹਾਂਜੀ ਹਾਂਜੀ, ਆਪਾਂ ਚੈੱਕ ਕਰਾ ਕੇ ਲਿਆਂਦੀ ਆ। ਛੇਆਂ ਮਹੀਨਿਆਂ ਦੀ ਵੀਰ ਜੀ ਡਾਕਟਰ ਨੇ ਆਖਿਆ ਵੀ ਇਹ ਚੈੱਕ ਆ।
ਛੇ ਮਹੀਨੇ ਦੀ ਚੈੱਕ ਪਾਸ।
ਹਾਂ ਹਾਂਜੀ ਹਾਂਜੀ, ਛੇਆਂ ਮਹੀਨਿਆਂ ਦੀ ਚੈੱਕ ਪਾਸ ਆ।
ਤੇ ਦੁੱਧ ਵੀ ਹੁਣ ਕਿੰਨਾ ਥੱਲੇ?
ਦੁੱਧ ਵੀਰ ਜੀ ਇਹਦੇ ਥੱਲੇ ਵੈਸੇ ਹੁਣ ਤੁਸੀਂ ਪੰਜ ਕਿਲੋ ਪੱਕਾ ਮੰਨੋ ਕਿ ਜਿਹੜਾ ਹੈਗਾ ਵਾ।
ਪੰਜ ਕਿਲੋ।
ਹਾਂਜੀ, ਭਾਵੇਂ ਮੰਨ ਲਓ ਇਹ ਗੱਲ ਹੈਗੀ ਆ ਵੀ ਜਿਹੜਾ ਵਾ ਹੈ ਤੇ ਮੰਨ ਲਓ ਇਹ ਗੱਲ ਹੈਗੀ ਆ ਵੀ ਦੂਜਾ ਮਾਰਾ ਵੀਰ ਜੀ ਛੇ ਕਿਲੋ ਹੀ ਆਪਾਂ ਚੋ ਕੇ ਲਿਆਂਦਾ ਵਾ।
ਹਾਂ
ਤੇ ਥੋੜਾ ਜਿਹਾ ਨਾ ਤੁਹਾਨੂੰ ਪਤਾ ਡੰਗਰ ਕਰ ਜਾਂਦਾ ਜਦੋਂ ਟੀਕਾ ਆਉਂਦਾ ਵਾ।
ਠੀਕ ਹੈ ਜੀ।
ਤੇ ਹਾਂਜੀ, ਬਾਕੀ ਆਪਣੇ ਕੋਲ ਵੀਰ ਜੀ ਇਹਨੇ ਟੀਕਾ ਲਵਾਇਆ ਆਣ ਕੇ।
ਅੱਛਾ, ਪੰਜ ਕਿਲੋ ਦੁੱਧ ਆ ਜੀ। ਅੱਛਾ, ਟੀਕਾ ਲੈਂਦੀ ਇੱਕ ਲਵਾਇਆ ਹੈ।
ਹਾਂਜੀ ਹਾਂਜੀ, ਟੀਕਾ ਲਵਾਇਆ, ਹਾਂਜੀ ਟੀਕਾ ਲਵਾਇਆ ਇਹਨੇ ਵੀਰ ਜੀ ਆਣ ਕੇ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ ਹਾਂਜੀ
ਲਓ ਦੋਸਤੋ, ਟੀਕਾ ਵੀਰਾਂ ਦਾ ਲਵਾਇਆ ਕਿਉਂਕਿ ਪਹਾੜੇ ਤੇ ਆ ਜਿਹੜਾ ਹੱਥਲ ਪਸ਼ੂ ਆ, ਕੋਈ ਜਾ ਕੇ ਟੀਕਾ ਵੀ ਲਵਾ ਸਕਦਾ ਕੋਈ, ਸਾਰੇ ਵੀਰ ਜਾਣੀ ਜਾਣਦੇ, ਠੀਕ ਆ ਜੀ।
ਹਾਂਜੀ। ਹੂੰ
ਕਈ ਨਾ ਕੋਈ ਪਹਾੜੇ ਵੰਡੇ ਚਾੜ ਤੇ ਲੱਗਾ ਪਸ਼ੂ ਟੀਕਾ ਵੀ ਲਵਾਉਂਦੇ ਆ ਜਾ ਕੇ। ਤੇ ਪੰਜ ਕਿਲੋ ਹੁਣ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਪੰਜ ਕਿਲੋ ਦੁੱਧ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਵੀਰ ਝੰਡਾਂ ਦਾ ਵੀ ਆਪਣੇ ਹੱਥੀ ਗੱਭਣ ਜਿਹੜੀ ਚੈੱਕ ਪਾਸ ਕਰਵਾਈ ਆ। ਬਾਕੀ ਆ ਥਣ।
ਸਾਰੇ ਨਿਸ਼ਾਨ ਹੈਗੇ ਵੀਰ ਜੀ, ਥਣ ਥੁਣ ਇੱਕ ਲੰਮਾ ਰੱਖਦੀ ਵੀਰ ਜੀ, ਧਾਰਾਂ 'ਚ ਨਹੀਂ ਕੋਈ ਵੀ ਫਰਕ ਹੋਊਗਾ।
ਅੱਛਾ ਝੰਡੇ ਵੀਰ, ਥੋੜਾ ਇੱਕ ਥਣ ਲੰਬਾ ਰੱਖਦੀ ਜਿਹੜਾ। ਅੱਛਾ ਜੀ,
ਹਾਂਜੀ, ਕੋਈ ਇੱਕ ਅੱਧੀ ਦਾ ਮੈਂ ਕਹਿ ਨਹੀਂ ਸਕਦਾ ਨੱਪਣ ਨਪਾਉਣ 'ਚ ਪੈ ਜੇ, ਬਾਕੀ ਆਪਾਂ ਪਾਸ ਕਰਕੇ ਲਿਆਂਦੀ, ਉਹ ਨਹੀਂ ਕੋਈ ਵੀ ਚੱਕਰ ਨਹੀਂ ਕੋਈ ਵੀ।
ਹਾਂਜੀ, ਅੱਛਾ ਜੀ,
ਹਾਂਜੀ ਹਾਂਜੀ। ਬਾਕੀ ਇਹ ਆ ਵੀ ਜੇ ਵੀਰ ਜੀ ਟੀਕੇ ਨਾ ਵੀ ਮਿਲੇ ਨਾ ਤੇ ਮਾੜਾ ਜਿਹਾ ਗਾੜੀ ਚੋਕਰ ਪਾ ਕੇ ਚੋ ਲਈਦੀ ਜੇ, ਕਿਤੇ ਕਰਮਾਂ ਵਾਲੀ ਨਾ ਜੂੜ ਮੰਗਦੀ ਤੇ ਨਾ ਲਾਤੀ ਮਾਰਦੀ ਆ।
ਹਾਂਜੀ, ਠੀਕ ਆ ਜੀ।
ਹਾਂਜੀ, ਉਸ ਗੱਲ ਦੀ ਆਪਣੀ ਫੁੱਲ ਗਰੰਟੀ ਹੋਊਗੀ। ਕੋਈ ਵੀਰ ਆਖੂ ਮੰਨ ਲਓ ਸੋਇਆ ਜਾਂ ਕੁਛ ਵੀ ਆ ਵੀਰ ਜੀ, ਥੋੜੇ ਜਿਹੇ ਉੱਪਰ ਰੁਲੇ ਘਰੋਂ ਆਈ ਆ, ਦੰਦ ਖੋਰ ਬਿਲਕੁਲ ਗਰੰਟੀ ਵੀਰ ਜੀ ਆਪਣਾ ਕਾਇਮ ਆ।
ਦੰਦ ਦੁੰਦ ਪ੍ਰੋਪਰ ਹੈਗੇ ਪੂਰੇ?
ਹਾਂਜੀ ਹਾਂਜੀ, ਪ੍ਰੋਪਰ ਹੋ ਗਏ ਆ। ਮੰਨ ਲਈ ਉਹਨਾਂ ਤੇ ਆਖਿਆ ਵੀ ਇਹ ਤੀਜੇ ਲਈ ਗਾਂ ਗੱਭਣਾ, ਚਲੋ ਮੰਨ ਲਓ ਕੋਈ ਵੀਰ ਭਰਾ ਆਪਣੇ ਨੂੰ ਚੌਥੇ ਦੀ ਲਾ ਲੇ, ਜਿੰਨੇ ਦੀ ਮਰਜ਼ੀ ਲਾ ਲੇ।
ਠੀਕ ਹੈ ਜੀ, ਹੈਗੇ, ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਚੌਥੇ ਦੀ ਲਾ ਲੇ।
ਲਓ ਜੀ, ਲਓ ਦੋਸਤੋ, ਠੀਕ ਆ।
ਬਾਕੀ ਮੈਂ ਨਵੀਂ ਜੇ। ਹਾਂਜੀ
ਸੂਬਿਆਂ ਦੇ ਵਿੱਚ ਚਲੋ ਹੈਗੀ ਵੀਰ ਝੰਡੇ, ਤੇ ਬਾਕੀ ਮੂੰਹ ਦੰਦ ਖੋਰ ਪੂਰੇ ਓਕੇ ਰਿਪੋਰਟ ਨੇ।
ਹਾਂਜੀ ਹਾਂਜੀ ਹਾਂਜੀ, ਓਕੇ ਓਕੇ। ਤੋਰਾ ਤਾਰਾ ਬੜਾ ਸੰਧੂ ਸਾਹਿਬ, ਬਹੁਤ ਤੋਰਾ ਤਾਰਾ ਕਰਮ ਵਾਲੀ ਦਾ। ਮੈਂ ਨਵੀਂ ਆ, ਚਲੋ ਇਹ ਆ ਵੀ ਬਾਕੀ ਥੋੜੇ ਜਿਹੇ ਤੁਹਾਨੂੰ ਪਤਾ ਆਮ ਘਰ ਚੋਂ ਨਿਕਲਦਾ ਡੰਗਰ ਜਦੋਂ, ਲੰਮੀ ਲੰਮੀ ਵੀ ਵੇਖੋ ਕਿੱਡੀ ਆ ਮੈਂ।
ਠੀਕ ਹੈ ਜੀ, ਓਕੇ, ਹਾਂਜੀ, ਤੋਰ ਲਓ ਵੀਰ।
ਹਾਂਜੀ ਹਾਂਜੀ ਹਾਂਜੀ
ਲਓ ਦੋਸਤੋ, ਪੰਜ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ ਤੇ ਕੱਦ ਸੋਹਣਾ ਸਿੰਗਲ ਹੱਡੀ ਦੇ ਵਿੱਚ ਆ।
ਹਾਂਜੀ
ਬਾਕੀ ਸੂਬਿਆਂ ਦੇ ਵਿੱਚ ਆਪਦੀ ਸਮਝ ਕੋਈ ਵੀਰ ਵੇਖ ਲੈ ਬਾਈ, ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ।
ਹਾਂਜੀ। ਚੈੱਕ ਪਾਸ ਕੋਈ ਵੀਰ ਜੀ ਆਪਣੇ ਘਰੋਂ ਕੋਈ ਡਾਕਟਰ ਲਿਆਣ ਕੇ ਚੈੱਕ ਕਰਾ ਕੇ ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰੇ।
ਅੱਛਾ ਵੀਰ ਝੰਡੇ, ਕਿਸੇ ਪਾਸੇ ਕੋਈ ਧਾਰ ਦਾ ਵਾਧ ਘੱਟ ਕਿਸੇ ਪਾਸੇ?
ਕੋਈ ਵੀਰ ਜੀ ਧਾਰ ਦਾ ਵਾਧ ਘਾਟ ਨਹੀਂ, ਕੋਈ ਵੀ ਨਹੀਂ ਆ। ਐ ਵਧੀਆ ਚਵਾਈ ਚੁਵੀ ਬਿਲਕੁਲ ਵਧੀਆ ਵਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਕਿਵੇਂ ਡੰਡਾ ਡੁੰਡਾ ਲੈ ਕੇ ਤੁਰਨ ਡਏ ਜੇ?
ਉਹ ਵੀਰ ਜੀ ਮੇਰੇ ਨਾ ਸੱਟ ਜੀ ਲੱਗੀ ਸੀ ਵਾਹਵਾ ਦਿਨ, ਤੁਹਾਨੂੰ ਪਤਾ ਪਹਿਲਾਂ ਪਲੇਟ ਪਲੂਟ ਪਈ ਸੀ ਤੇ ਉਹ ਨਾ ਕੱਲ ਪਰਸੋਂ ਦਾ ਪਤਾ ਨੀ ਉੱਚੇ ਨੀਵੇਂ ਥਾਂ ਪੈ ਗਿਆ ਤੇ ਉਹ ਨਾ ਦਰਦ ਬੜੀ ਹੋਣ ਡਈ, ਉਦਾਂ ਤੁਰਿਆ ਨਹੀਂ ਜਾਂਦਾ।
ਅੱਛਾ ਜੀ, ਨਾ ਨਹੀਂ, ਮੈਂ ਡੰਡਾ ਵੀ ਫੜ ਲੈਣਾ ਪੂਰਾ ਬਰਾਬਰ ਦਾ ਛੇ ਫੁੱਟ ਦਾ ਨਾਲ।
ਹਾਂਜੀ ਹਾਂਜੀ, ਆਹੋ, ਤੇ ਉਹਦਾ ਕਰਕੇ ਨਾ ਤੁਹਾਨੂੰ ਪਤਾ ਥੋੜਾ ਜਿਹਾ ਡੰਡੇ ਨਾਲ ਹੀ।
ਹੂੰ। ਅੱਛਾ ਝੰਡੇ ਵੀਰ, ਇਹਦੇ ਲੈਣ ਦੇਣ ਦੀ ਗੱਲ ਕਰੀਏ, ਕਿੱਥੋਂ ਕੁ ਤੱਕ ਜਿਹੜੀ ਦੇ ਦਾਂਗੇ ਆ?
ਹਾਂਜੀ ਵੀਰ ਜੀ, ਆਪਾਂ ਬਾਹਲਾ ਨਾ ਮੁੱਲ ਕੋਈ ਕਰੀਏ, ਹਾਂ ਨਾ ਇਹ ਛਿਆਲੀ ਹਜ਼ਾਰ ਛਿਆਲੀ ਹਜ਼ਾਰ ਦੀ ਦੇ ਦਈਏ ਵੀਰ ਜੀ।
ਛਿਆਲੀ ਹਜ਼ਾਰ ਦੀ।
ਹਾਂਜੀ ਹਾਂਜੀ, ਛਿਆਲੀ ਹਜ਼ਾਰ ਦੀ ਦੇ ਦਈਏ, ਕਰਮਾਂ ਵਾਲੀ ਅੱਧੋਂ ਟੱਪੀ ਆ।
ਹੂੰ
ਬਾਕੀ ਇਹ ਆ ਵੀ ਜੇ ਕਿਸੇ ਚੰਗੇ ਸਾਂਭ ਵਾਲੇ ਥਾਂ ਚੱਲ ਜੂ ਤੇ ਮੈਂ ਫਿੱਟ ਗਈ ਤੇ ਮੈਂ ਸੰਧੂ ਸਾਹਿਬ ਵੇਖ ਲਓ ਤੁਸੀਂ ਕਿੱਡੀ ਲੰਮੀ ਲੰਮੀ ਆ।
ਹੂੰ
ਹਾਂਜੀ, ਸਿੰਘ ਚਲੋ ਥੋੜਾ ਜਿਹਾ ਜੂੜ ਮੰਨ ਲਓ ਵੱਡਾ ਵਿਖਾਇਆ ਵਾ, ਮੈਂ ਵਿਖਾਉਂਦੀ ਆ ਉੱਚਾ ਕੁੰਡਾ।
ਆ ਉੱਚਾ ਖੁੱਲਾ ਸਿੰਘ, ਹਾਂ
ਬਾਕੀ ਆ ਵੀ ਆ ਵੇਖੋ ਸਾਰੇ ਨਿਸ਼ਾਨ ਹੈਗੇ ਜੇ ਸੂ ਸਾ ਤੇ ਸਾਰੇ ਮੱਥੇ 'ਚ ਨੀਲੀਆਂ ਵਾਲੇ, ਨੀਲੀ ਪਿਓਰ ਜੇ ਉਤਰਾ।
ਹਾਂ।
ਹਾਂਜੀ ਹਾਂਜੀ। ਤੇ ਹਾਂਜੀ, ਮੁੱਲ ਵੀ ਕੋਈ ਐਵੇਂ ਆਪਾਂ ਪੰਜਾਹ ਪਚਵੰਜਾ ਕਰੀ ਜਾਈਏ ਵੀਰ ਜੀ, ਉਹ ਨਹੀਂ ਕੋਈ ਗੱਲ, ਹਾਂ ਨਾ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਲਓ ਵੀ ਭਰਾਵੋ, ਛਿਆਲੀ ਹਜ਼ਾਰ ਦੀ। ਲਓ ਦੋਸਤੋ, ਛਿਆਲੀ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਤੁਹਾਨੂੰ, ਤੋਕੜ ਗੱਬਣ।
ਹਾਂਜੀ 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 ਹਾਂਜੀ
ਗੱਬਣ ਵੀ ਕਰਮਾਂ ਲਈ ਖਿੱਚ ਕੇ ਲੈ ਗਈ ਅੱਧਿਓਂ ਜ਼ਿਆਦਾ ਸਮਾਂ, ਤੇ ਪੰਜ ਕਿਲੋ ਧਾਰਾਂ ਵੀ ਆ, ਤੇ ਟੀਕਾ ਲਵਾ ਲੈਂਦੀ ਆ ਕੋਈ ਵੀਰ ਅੱਗੇ ਲਿਜਾ ਕੇ, ਇਹ ਨਾ ਆਖੇ ਵੀ ਪਹਾੜੇ ਤੇ ਨਹੀਂ ਮਿਲੀ ਵੀ।
ਹਾਂਜੀ ਹਾਂ ਹਾਂਜੀ ਹਾਂਜੀ।
ਟੀਕਾ ਹੋ ਸਕਦਾ ਦੋ ਦਿਨ ਲਵਾ ਲੇ, ਪੰਜ ਦਿਨ ਲਵਾ ਲੇ।
ਪਰ ਲੱਤ ਦੀ ਨਹੀਂ ਸੰਧੂ ਸਾਹਿਬ ਕੋਈ ਵੀ ਵਿਚਾਰੀ ਕਹਿੰਦਾ ਲੱਤ ਨਹੀਂ ਚੁੱਕਦੀ ਮੁੜ ਕੇ ਗਾੜੀ ਪਾ।
ਹੈ ਮਿਲਦੀ ਮਿਲਦੀ ਤਾਂ ਅੱਠ- ਦੋਵਾਂ ਟਾਈਮ ਮਿਲਦੀ ਨਾ?
ਹਾਂਜੀ, ਦੋਵੇਂ ਟਾਈਮ, ਦੋਵੇਂ ਟਾਈਮ, ਹਾਂਜੀ, ਦੋਵੇਂ ਟਾਈਮ ਮਿਲਦੀ ਆ।
ਠੀਕ ਹੈ।
ਕਿਤੇ ਐਵੇਂ ਮਾੜਾ ਜਿਹਾ ਟੀਕਾ ਜੇ ਲਾ ਲਈਏ ਆਪਾਂ ਨਾ ਮੰਨ ਲਓ ਤੇ ਕਿਤੇ ਲੱਤ ਨਾ ਚੁੱਕੂਗੀ, ਇਸ ਗੱਲ ਦੀ ਵੀ ਆਪਣੀ ਗਰੰਟੀ। ਇਹ ਨਹੀਂ ਵੀ ਜੂੜ ਪਾਉਣਾ ਪਊਗਾ ਤੇ ਚਾਹੇ ਮੰਨ ਲਓ ਕੋਈ ਇਹਨੂੰ ਗਾੜੀ ਡੰਡਾ ਲੈ ਕੇ ਖਲੋਣਾ ਪਊਗਾ, ਉਹ ਨਹੀਂ ਕੋਈ ਗੱਲ, ਗਾੜੀ ਪਹਾੜਾ ਜ਼ਰੂਰ ਪਾ ਲੇ।
ਹਾਂ ਹਾਂ ਹਾਂ।
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ।
ਆ ਡੰਡਾ ਕਿਤੇ ਪਿੱਛੇ ਲੈ ਕੇ ਤੇ ਨਹੀਂ ਖਲੋਣਾ ਪੈਂਦਾ ਝੰਡੇ ਵੀਰ?
ਨਹੀਂ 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 ਨਹੀਂ, ਉਹ ਤਾਂ ਤੁਹਾਨੂੰ ਪਤਾ, ਨਹੀਂ ਨਹੀਂ, ਉਹ ਨਾ ਮੇਰੇ ਦਰਦ ਜੀ ਬੜੀ ਨਿਕਲਦੀ, ਉਹਦਾ ਕਰਕੇ ਨਾ ਤੁਰਿਆ ਨਹੀਂ ਜਾਂਦਾ ਸੀ ਅੱਜ ਤੁਹਾਨੂੰ।
ਅੱਜ ਜਿਵੇਂ ਖੜੇ ਜੇ ਤੁਸੀਂ। ਠੀਕ ਹੈ, ਚਲੋ ਕੋਈ ਗੱਲ ਨਹੀਂ, ਹੱਸਦੇ ਆ।
ਹਾਂਜੀ ਹਾਂਜੀ, ਤੇ ਮੈਂ ਕਿਹਾ ਚਲੋ।
ਅੱਛਾ ਝੰਡੇ ਵੀਰ, ਅਗਲੀ ਜਿਹੜੀ ਆਪਣੇ ਕੋਲ ਆ ਝੋਟੀ ਆ ਗਈ ਹੈ।
ਇਹ ਵਾ ਵੀਰ ਜੀ ਪਹਿਲਾਂ ਦੀ ਪਲੂਣ ਹੀ ਆ ਕੱਟੀ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ, ਤੇ ਰੰਗ ਬਾਜ ਬਹੁਤ ਵੇਖ ਲਓ ਐ ਸਾਰੀ, ਮੰਨ ਲਓ ਪੂਛ 'ਚ ਥੋੜੇ ਜਿਹੇ ਵਾਲ ਚਿੱਟੇ ਆ, ਬਾਕੀ ਐ ਜੈਡ ਬਲੈਕ ਆ ਕਰਮਾਂ ਵਾਲੀ।
ਹਾਂ, ਲਓ ਵੀ ਭਰਾਵੋ, ਝੋਟੀ ਆ ਤੁਹਾਨੂੰ ਦਿਖਾ ਰਹੇ ਆ।
ਹਾਂਜੀ ਹਾਂਜੀ
ਪਹਿਲਾ ਸੂਆ ਝੋਟੀ ਨੇ ਸੂਣਾ, ਕੱਦ ਕਾਠ ਪਲੀ ਪੂਰੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਵਜਨ ਵਜਨ ਵੇਖ ਲਓ ਤੁਹਾਡੇ ਸਾਹਮਣੇ ਆ। ਤੇ ਕੱਦ ਕਾਠ ਚਾਹੇ ਕੋਈ ਵੀਰ ਮੀਡੀਅਮ ਮੀਡੀਅਮ ਤੋਂ ਥੋੜ੍ਹੀ ਜਿਹੀ ਉੱਚੀ ਹਾਈਟ ਆ, ਠੀਕ ਹੈ। ਚੰਗੀਆਂ ਝੋਟੀਆਂ ਦੇ ਵਿੱਚ ਇਹਦੀ ਗਿਣਤੀ ਆਪਾਂ ਕਰ ਸਕਦੇ ਹਾਂ। ਥਣ ਲੇਵੇ ਦੀ ਬਿਲਕੁਲ ਸਾਫ ਸੁਥਰੀ, ਚੌਰਸ ਲੇਵਾ ਤੇ ਕੰਪੈਕਟ ਜੈਡਰ ਆ, ਫਿਕਸ ਲੇਵੇ ਦੇ ਵਿੱਚ ਆ, ਠੀਕ ਆ।
ਇਹਨੂੰ ਕਰ ਪੁੱਤਾਂ ਕਰ।
ਆਹ ਵੇਖੋ ਸਿੰਗ ਸੁੰਗ, ਫੇਸ ਕੁਆਲਿਟੀ ਵੇਖੋ, ਸ਼ਕੀਨੀ ਸ਼ਕੂਨੀ ਵਾਲੇ ਪਾਸੇ ਵੀ ਪੂਰੀ ਕਰਮ ਵਾਲੀ ਚਿੱਬ ਗਾਡਾ, ਠੀਕ ਆ ਜੀ।
ਸ਼ਕੀਨੀ ਵੀ ਪੂਰੀ ਆ ਜੀ, ਬਾਕੀ ਮੰਨ ਲਓ ਜਾਤ ਬਰੀਡ ਵੀ ਕਰਮਾਂ ਵਾਲੀ ਨੂੰ ਪੂਰੀ ਆ ਜੀ।
ਹਾਂ, ਸ਼ਕੀਨੀ ਪੂਰੀ ਆ ਝੋਟੀ ਦੀ, ਕਿਉਂਕਿ ਸਿੰਗ ਸੁੰਗ ਬਹੁਤ ਜ਼ਿਆਦਾ ਪਿਆਰਾ, ਗੁਲਾਈ ਦੇ ਵਿੱਚ ਸਿੰਗ, ਥਣ ਭਾਂਡੇ ਦੀ ਵੇਖੋ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਹਾਂਜੀ
ਆਹ ਲਓ ਜੀ, ਠੀਕ ਆ। ਸੋ ਥਣੀਆਂ ਥੁਣੀਆਂ ਬਹੁਤ ਜ਼ਿਆਦੀਆਂ ਸੋਹਣੀਆਂ ਨੇ, ਮੁੱਠੀ ਥਾਣਾ ਕਰਮ ਵਾਲੀ ਦਾ।
ਹਾਂਜੀ, ਬਹੁਤ ਵਿੱਥਾਂ ਦੇ ਆ ਸੰਧੂ ਸਾਹਿਬ, ਬਹੁਤ ਵਿੱਥਦੇ ਆ ਥਣੀਆਂ ਥੁਣੀਆਂ।
ਹਾਂ, ਠੀਕ ਆ ਜੀ।
ਬਾਕੀ ਇਹ ਆ ਵੀ ਚਲੋ ਅਜੇ ਕਰਮਾਂ ਵਾਲੀ ਮੰਨ ਲਓ ਕਿ ਦਿਨ ਦੋ ਚਾਰ ਕੱਢ ਜੂਗੀ, ਬਾਕੀ ਸੂਬੇ ਦੇ ਤੁਹਾਨੂੰ ਪਤਾ ਭਾਵੇਂ ਹੁਣ ਇਹ ਸਮੁੰਦਰ ਆ ਕਿ ਨਹੀਂ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਇਹ ਆ ਵੀ ਭਾਵੇਂ
ਹਾਂ ਨਿੱਕੇ ਥੋੜਾ ਤੋਰਿਆ ਜੱਗੇ ਨੂੰ। ਹਾਂਜੀ,
ਬਹੁਤ ਸਾਂਭੀ ਸੰਭਾਈ ਆ ਜੀ ਕੱਟੀ, ਵੈਸੇ ਇਹ ਨਹੀਂ ਗੱਲ ਵੀ ਨਹੀਂ।
ਹਾਂ ਲਓ ਵੀ ਭਰਾਵੋ, ਠੀਕ ਆ।
ਹਾਂਜੀ, ਬਾਕੀ ਭਾਰ, ਹਾਂਜੀ ਹਾਂਜੀ ਹਾਂਜੀ, ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊ ਸੰਧੂ ਸਾਹਿਬ।
ਸੋ ਥਣ ਲੇਵਾ ਸਾਰੇ ਪਾਸਿਓਂ ਪੂਰਾ ਦਿਖਾਤਾ, ਤਸੱਲੀ ਆ। ਅੱਛਾ ਜੀ।
ਉਹ ਆਪਣੇ ਕੋਲ ਨਹੀਂ ਕਰਮਾਂ ਵਾਲੀ ਨੇ ਇੱਕ ਵੀ, ਚਲੋ ਪਿੱਛੋਂ ਵੀ ਫੁੱਲ ਗਾਰੰਟੀ ਸੀ। ਤੇ ਬਾਕੀ ਥਣ ਵੀ ਐ ਮੰਨ ਲਓ ਇਹ ਆ ਵੀ ਕੋਈ ਵੀਰ ਨੇ ਟਿੱਪਣੀ ਵੀ ਹੋਵੇ ਨਾ, ਭਾਵੇਂ ਇਦਾਂ ਹੀ ਬਹਿ ਕੇ ਟਿੱਪ ਲਓ, ਕੋਈ ਲੱਤ ਛੱਡ ਨਹੀਂ ਮਾਰਦੀ ਕਰਮਾਂ ਵਾਲੀ।
ਹਾਂ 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 ਠੀਕ ਆ।
ਹਾਂ, ਐ ਲੱਪਾਂ ਭਰ ਭਰ ਆਉਂਦੀ ਆ। ਥਣ ਵੀ ਪੂਰਾ ਮੰਨ ਲਓ ਜਦੋਂ ਆਪਾਂ ਤਿੱਪਣ ਲੱਗਦੇ ਨਾ, ਵੇਖਣ ਨੂੰ ਲੱਗਦਾ ਥੋੜਾ ਨਿੱਕਾ ਹੋਊਗਾ, ਪਰ ਐ ਪੂਰਾ ਤੁਹਾਨੂੰ ਪਤਾ ਵਾ ਥਣ ਅਜੇ ਤੁਹਾਨੂੰ ਪਤਾ ਇਹਨੇ ਜੋਸ਼ ਜਾਸ਼ ਪਾਉਣਾ ਥਣ ਥਣਾ ਜਿਹਨੂੰ ਤੁਹਾਨੂੰ ਪਤਾ ਹੀ ਆ ਕਿ ਨਹੀਂ।
ਹਾਂ ਹਾਂ ਲਓ ਵੀ ਚੰਗੀ ਝੋਟੀ ਆ ਵੀਰ ਝੰਡੇ, ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ ਸੋਹਣੀ ਆ।
ਹਾਂਜੀ ਹਾਂਜੀ, ਤੇ ਹਾਂਜੀ ਹਾਂਜੀ ਹਾਂਜੀ
ਬਾਕੀ ਦੋਸਤੋ ਭਾਰ ਪਿੱਛੇ ਦੀ ਵੀਰਾਂ ਦਾ ਵੀ ਆਪਣੀ ਤਸੱਲੀ ਆ।
ਹਾਂਜੀ, ਕੋਈ ਗੱਲ ਹੀ ਨਹੀਂ ਜੀ ਕਰਮਾਂ ਵਾਲੀ ਨੂੰ।
ਤੇ ਵੈਸੇ ਦਿਨ ਲੈ ਜੂ ਦੋ ਤਿੰਨ ਚਾਰ ਦਿਨ ਕੱਢ ਜੂਗੀ।
ਪੰਜ ਲੈ ਜੂਗੀ ਜੀ, ਦੋ ਚਾਰ ਦਿਨ ਲੈ ਜੇ ਤੇ ਚੰਗਾ ਹੀ ਆ। ਚਲੋ ਥੱਲਿਓਂ ਖੁੱਲ ਖੱਲ ਜਾਂਦੀ, ਤੁਹਾਨੂੰ ਪਤਾ ਨਾਰਮਲ ਸੇਵਾ ਚ ਆਉਂਦਾ ਵਾ। ਆਪਾਂ ਤੇ ਇਹਦਾ ਕਰਮਾਂ ਵਾਲੀ ਦਾ ਮੰਨ ਲਓ ਵੀ ਜਿਸ ਤਰ੍ਹਾਂ ਹੁਣ ਮੰਨ ਲਓ ਪੂਰਾ ਇਹਨੂੰ ਰਾਸ਼ਨ ਪਾਣੀ ਚਾੜਨ ਆ ਵੀ ਆਪਣਾ ਜ਼ੋਰ ਕਿ ਨਹੀਂ।
ਹਾਂ
ਤੇ ਬਾਕੀ ਜੇ ਕੋਈ ਵੀਰ ਭਰਾ ਇਦਾਂ ਵੀ ਲੈ ਜੂ ਕੋਈ ਜਾ ਕੇ, ਜਿਸ ਤਰ੍ਹਾਂ ਮਰਜ਼ੀ ਸਾਰੀਆਂ ਗਰਮੀਆਂ ਨਜ਼ਾਰੇ ਲਊ ਇਹਨਾਂ ਕਰਮਾਂ ਵਾਲੀ ਦੇ, ਨਾਲੇ ਨਵੀਂ ਇਹਨੇ ਵਧਣਾ ਹੀ ਆ ਗਾਂ ਸੰਧੂ ਸਾਹਿਬ।
ਬਿਲਕੁਲ ਬਿਲਕੁਲ। ਹਾਂ ਨਹੀਂ, ਨਵਾਂ ਪਸ਼ੂ ਨਵਾਂ ਹੀ ਹੈ ਜੀ। ਅੱਛਾ ਝੰਡੇ ਵੀਰ, ਲੈਣ ਦੇਣ ਕੀ ਰਹੂਗਾ ਇਹਦਾ?
ਹਾਂਜੀ ਹਾਂਜੀ ਵੀਰ ਜੀ, ਲੈਣ ਦੇਣ ਹੁਣ ਆਪਾਂ ਭਾਵੇਂ ਮੁੱਲ ਕਰ ਲਈਏ ਦਾ ਇੱਕ ਪੰਜ ਭਾਵੇਂ ਦਸ ਵੀਰ ਜੀ, ਤੇ ਹਾਂ ਨਾ ਵੀਰ ਜੀ ਆਪਾਂ ਪਚਾਨਵੇਂ ਹਜ਼ਾਰ ਦੀ ਝੋਟੀ ਹੁਣ ਦੇ ਦਾਂਗੇ।
ਹਾਂ, ਪਚਾਨਵੇਂ ਦੀ।
ਹਾਂਜੀ, ਕਹੇ ਵੀਰ ਭਰਾ ਨੇ ਸਾਹਮਣੀ ਹੁਣ ਚਲੋ ਇਹ ਗੱਭਣ ਗੱਭਣ ਦਾ ਮੁੱਲ ਆ, ਮੁੜ ਕੇ ਚਲੋ ਸੂਪੀ ਫੇਰ ਚਲੋ ਇਹ ਗੱਲ ਹੈਗੀ ਆ ਵੀ ਫੇਰ ਕੋਈ ਪੰਜਾਂ ਸੱਤਾਂ ਤਾਂ ਹੀ ਹੋਊਗਾ, ਤੁਹਾਨੂੰ ਪਤਾ ਖਰਚਾ ਵੀ ਆਉਂਦਾ, ਕਿਸੇ ਵੀਰ ਭਰਾ ਨੇ ਵੀ ਕਰਨਾ, ਉਹਨੇ ਵੀ ਕਰਨਾ ਜਾ ਕੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਬਾਕੀ ਕੱਟੀ ਵੇਖ ਲਓ ਵੀ ਉਸ ਤਰ੍ਹਾਂ ਕੱਦ ਕਾਠ ਵਾਲੀ ਹੈ।
ਲਓ ਵੀ ਦੋਸਤੋ, ਪਚਾਨਵੇਂ ਹਜ਼ਾਰ ਝੰਡੇ ਵੀਰ ਨੇ ਕੀਤੀ ਹੈ ਡਿਮਾਂਡ, ਵਿੱਚੋਂ ਛੋੜ ਛੱਪੇ ਮਾਣ ਤਾਨ ਹੋ ਜਾਣਗੇ ਖੁੱਲੇ ਡੁੱਲੇ।
ਹਾਂਜੀ ਹਾਂਜੀ, ਕੋਈ ਨਹੀਂ ਕਰ ਦਾਂਗੇ ਵੀਰ ਜੀ, ਕੋਈ ਨਹੀਂ ਆ ਕਰ ਦਾਂਗੇ।
ਝੰਡੇ ਵੀਰ ਖੁੱਲੇ ਡੁੱਲੇ ਕਰ ਦਿਓ ਜੀ। ਵੀ ਇੱਕ ਛੋੜ ਛੱਪਾ ਹੁੰਦਾ ਨਾ ਵੀ ਦੋ ਚਾਰ ਪੰਜ ਸੌ ਉਹ ਨਹੀਂ, ਵੀ ਜਿੰਨਾ ਵੀ ਰੱਜ ਕੇ ਹੋ ਸਕਦਾ ਰੱਜ ਕੇ।
ਹਾਂਜੀ ਹਾਂਜੀ, ਨਹੀਂ ਵੀਰ ਜੀ, ਆਪ ਜਿੰਨਾ ਨਾ ਮੰਨ ਲਓ ਭੈਣ ਭਰਾ ਕੋਈ ਆਵੇ ਸਹੀ ਫੋਨ ਲਾਵੇ, ਕੋਈ ਗੱਲ ਨਹੀਂ ਆ, ਜਿੰਨੀ ਤੱਕ ਹੋਵਾਂਗੇ ਵੀਰ ਜੀ ਫੁੱਲ ਕਰਾਂਗੇ, ਠੀਕ ਨਹੀਂ ਗੱਲ।
ਹਾਂ ਬਿਲਕੁਲ ਬਿਲਕੁਲ ਲਓ ਦੋਸਤੋ, ਝੋਟੀ ਆ ਤੁਸੀਂ ਵੇਖ ਲਈ ਆ, ਸੋਹਣੀ ਮੂੰਹ ਮੱਥੇ ਦੀ ਚੰਗੀ ਆ, ਠੀਕ ਆ।
ਹਾਂਜੀ ਹਾਂਜੀ, ਬਾਕੀ ਮਾਂ ਹਾਂਜੀ, ਬਾਕੀ ਇੱਧਰ ਵੇਖੋ ਮੂੰਹ ਮੱਥੇ ਨੂੰ। ਚਲੋ ਇਹ ਗੱਲ ਹੈਗੀ ਕਰਮਾਂ ਵਾਲੀ ਲੱਗਦੀ ਕਹਾਂ ਜਾ ਕਰਮਾਂ ਵਾਲੀਏ।
ਹਾਂ, ਆ ਲਓ ਜੀ, ਠੀਕ ਆ।
ਆ ਵੇਖੋ, ਆ ਵੇਖੋ ਥੱਲਿਓਂ ਚੰਗੀ ਖੁੱਲੂ ਸੰਧੂ ਸਾਹਿਬ, ਵੇਖੋ ਵੈਸੇ ਉਤਰਾ ਚੌਰਸ ਲੇਵਾ।
ਚੌਰਸ ਲੇਵਾ ਮੁੱਢ ਤੋਂ, ਚੌਰਸ ਲੇਵਾ ਮੁੱਢ ਤੋਂ ਹੈ।
ਇਹ ਗੱਲ ਹੈਗੀ ਕਰਮਾਂ ਵਾਲੀ ਇਹ ਆ ਵੀ ਸੂਈ ਸਾਈ ਤੇ ਤਿਆਰ ਹੋਈ ਕਰਮਾਂ ਵਾਲੀ ਇਹ ਦਸ ਇੱਕ ਲੱਖ ਦਸ ਹਜ਼ਾਰ ਦੀ ਕੱਟੀ ਕਿਤੇ ਮੰਡੀਆਂ ਚੋਂ ਵੀ ਦੂਜੇ ਥਾਂ ਵੀ ਮਿਲ ਜੂ ਤੇ ਮੈਨੂੰ ਮੰਨ ਲਓ ਆਣ ਕੇ ਕੋਈ ਪੁੱਛ ਲੇ ਵੀ ਵਾਕਿਆ ਚਲੋ ਆਪਾਂ ਨੂੰ ਕਿਸੇ ਵੀਰ ਭਰਾ ਨੇ ਹਿਸਾਬ ਨਾਲ ਦਿੱਤੀ ਤੇ ਆਪਾਂ ਵੀ ਕੋਈ ਭੈਣ ਭਰਾ ਕੁਝ ਲੈ ਜੂ ਦੇ ਹਿਸਾਬ ਨਾਲ ਕਿ ਨਹੀਂ। ਹਾਂਜੀ ਹਾਂਜੀ, ਵੇਖੋ ਫੇਸ ਕੁਆਲਿਟੀ ਐ, ਅੱਖ ਵੀ ਕਾਲੀ, ਸਿੰਗ ਵੀ ਤੁਹਾਨੂੰ ਐ ਸਾਰਾ ਕੁਛ ਹੀ ਮੰਨ ਲਓ, ਸਿਰ ਵੀ, ਮੂੰਹ ਵੀ, ਪੂਛ ਹੀ ਥੋੜੀ ਜੀ ਆ, ਖੁਰ ਵੀ ਸਾਰੇ ਇੱਕ ਤਰ੍ਹਾਂ ਤੁਹਾਨੂੰ ਦੱਸਾਂ ਬਹੁਤ ਜ਼ਿਆਦਾ ਬਰੀਡ ਵਾਲੀ ਕਰਮਾਂ ਵਾਲੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ, ਨਹੀਂ ਚੰਗੀ ਆ, ਸ਼ਾਈ ਸ਼ੂਈ ਚੰਗੀ ਆ।
ਹਾਂਜੀ ਹਾਂਜੀ, ਸਾਈ ਕੋਈ ਹਾਂ ਹਾਂਜੀ।
ਅੱਛਾ ਚਲੋ, ਇਹ ਤਾਂ ਝੋਟੀ ਹੋ ਗਈ ਵੀਰ ਝੰਡੇ। ਇਸ ਤੋਂ ਬਾਅਦ ਜਿਹੜੀ ਅਗਲੀ ਆਪਣੇ ਕੋਲ ਆ ਆ ਗਈ ਮੱਝ ਜਾਂ ਝੋਟੀ।
ਇਹ ਵੀਰ ਜੀ ਆ ਗਈ ਝੋਟੀ ਆ, ਦੂਜਾ ਸੂਆ ਵਾ, ਸੂਈ ਆ ਇਹ ਤਾਜੀ ਵੀਰ ਜੀ ਬਿਲਕੁਲ।
ਅੱਛਾ ਜੀ, ਕਿੰਨੇ ਕੁ ਦਿਨ ਹੋ ਗਏ ਜੀ ਇਹਨੂੰ?
ਹਾਂਜੀ ਹਾਂਜੀ, ਨੀਲੀ। ਇਹਨੂੰ ਵੀਰ ਜੀ ਅੱਜ ਮੇਰੇ ਹਿਸਾਬ ਨਾਲ ਪੰਦਰਾਂ ਚੌਦਾਂ ਦਿਨ ਵੀਰ ਜੀ ਸੂਈ ਨੂੰ ਹੋਏ ਆ।
ਹਾਂ,
ਹਾਂਜੀ, ਦੁੱਧ ਇਹਦੇ ਥੱਲੇ ਵੀਰ ਜੀ ਹੁਣ ਜਿਹੜਾ ਵਾ ਮੰਨ ਲਓ ਵੀ ਗਿਆਰਾਂ ਕਿਲੋ ਵੀਰ ਜੀ ਦੁੱਧ ਤਿਆਰ ਹੋਊ ਇਹਦੇ ਥੱਲੇ, ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ।
ਹਾਂਜੀ ਹਾਂਜੀ ਹਾਂਜੀ, ਗਿਆਰਾਂ।
ਤੇ ਦਿਨ ਦਿਨ ਕਿੰਨੇ ਕੁ ਦੱਸਿਆ ਜੇ?
ਜੇ ਇਹਨੇ ਨੂੰ ਵੀਰ ਜੀ ਅੱਜ ਮੇਰੇ ਹਿਸਾਬ ਨਾਲ ਪੰਦਰਾਂ ਅਠਾਰਾਂ ਦਿਨ ਹੋ ਗਏ ਹੋਣਗੇ ਵੀਰ ਜੀ ਸੂਈ ਨੂੰ।
ਲਓ ਦੋਸਤੋ, ਪੰਦਰਾਂ ਤੋਂ ਅਠਾਰਾਂ ਦਿਨ ਦਾ ਸਮਾਂ ਹੋ ਗਿਆ ਤੇ ਦੂਜਾ ਸੂਆ, ਦੂਜਾ ਹੀ ਹੋਊਗੀ ਨਾ ਵੀਰ?
ਹਾਂਜੀ ਹਾਂ, ਦੂਜਾ ਵੀਰ ਜੀ, ਦੂਜਾ ਗਰੰਟੀ ਨਾਲ ਪਿਓਰ ਦੂਜਾ।
ਦੂਜਾ ਸੂਆ ਦੋਸਤੋ, ਠੀਕ ਆ, ਦੂਜਾ ਸੂਆ। ਬਾਕੀ ਇੱਕ ਵਾਰੀ ਫੇਸ ਫੂਸ ਤੋਂ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ, ਕਿਉਂਕਿ ਬਾਅਦ ਵਿੱਚ ਚਿਹਰਾ ਮੋਹਰਾ ਕਿਸੇ ਵੀਰ ਨੇ ਵੇਖ ਕੇ ਜੱਜਮੈਂਟ ਕਰਨੀ ਆ, ਉਹ ਤੁਸੀਂ ਕਰ ਸਕਦੇ ਜੀ।
ਹਾਂਜੀ ਹਾਂ ਹਾਂ, ਵੇਖੋ ਨਾਲੇ ਥਾਂ ਨੂੰ। ਹਾਂਜੀ, ਆ ਵੇਖੋ ਮੁੱਛ ਐ ਸਾਰੀ ਮੈਂ ਬਿੱਲੀ ਮਣਕੀ।
ਅੱਖ ਬਿੱਲੀ ਮਣਕੀ ਆ, ਨੀਲੀ ਦੀ ਝੋਟੀ ਆ, ਠੀਕ ਆ।
ਹਾਂਜੀ, ਨੀਲੀ ਚ ਆਉਂਦੀ ਆ ਜੀ।
ਬੱਗੀ ਮੁੱਛ ਆ, ਦੋਵੇਂ ਅੱਖਾਂ ਵੇਖੋ ਤੁਸੀਂ ਬਿੱਲੀਆਂ ਅੱਖਾਂ ਨੇ ਤੇ ਪਤਲੇ ਪਿੰਡੇ ਦੀ ਕਰਮਾਂ ਵਾਲੀ, ਜਿਵੇਂ ਗੰਢੇ ਦਾ ਛਿਲਕਾ ਹੁੰਦਾ ਹੈ।
ਹਾਂਜੀ ਹਾਂਜੀ ਹਾਂ, ਚਵਾ ਸੰਧੂ ਸਾਹਿਬ ਐ ਪੂਰਾ ਸਪੈਸ਼ਲ ਆ ਕਰਮਾਂ ਵਾਲੀ ਨੂੰ।
ਹਾਂ ਹਾਂ।
ਚਵਾ ਤਾਂ ਚਵਾ ਪਸਮਾ ਐ ਨਜ਼ਾਰੇ ਵਾਲਾ, ਦੂਰਾ ਦੂਰਾ ਖਾਣ ਕਰਮਾਂ ਵਾਲੀ ਪਸਮ ਕੇ ਕਰਦੀ ਜੇ।
ਅੱਛਾ ਝੰਡੇ ਵੀਰ, ਗਿਆਰਾਂ ਬਾਰਾਂ ਤੇ ਚੱਲਣ ਡਈ ਹੁਣ।
ਹਾਂਜੀ ਹਾਂਜੀ, ਗਿਆਰਾਂ ਬਾਰਾਂ ਤੋਂ ਵੀ ਚੱਲਣ ਡਈ ਆ।
ਆ ਥੋੜਾ ਜਿਹਾ ਨਿੱਕੇ ਇੱਕ ਲੰਮਾ ਗੇੜਾ ਲਵਾ ਦਈਏ, ਤੋੜ ਦਿਆ ਜੇ ਇੱਕ ਵਾਰ।
ਹਾਂਜੀ, ਆ ਬੱਚਾ ਜੀ ਵੇਖੋ।
ਆਹ ਬੱਚਾ ਕੱਟਾ, ਆਹ ਕੱਟਾ ਮਗਰ, ਠੀਕ ਆ।
ਹਾਂਜੀ, ਕੱਟਾ ਵੀ ਜੀ। ਹਾਂਜੀ ਹਾਂਜੀ, ਆ ਵੇਖੋ।
ਆਹ ਕੱਟਾ ਵੇਖ ਲਓ ਵੀਰੋ, ਬਾਕੀ ਆਪਦਾ ਕੋਈ ਵੀਰ ਅੰਦਾਜ਼ਾ ਲਾ ਲੇ।
ਹਾਂਜੀ, ਆ ਵੇਖੋ। ਹਾਂਜੀ, ਵੇਖੋ ਜੀ ਕੂੜਾ ਬੱਚਾ ਜੇ, ਆ ਵੇਖੋ ਕੋਈ ਸਿੰਗ ਸੁੰਗ ਨਹੀਂ ਕੱਢਿਆ ਜੇ ਇਹਨੇ ਕਰਮਾਂ ਵਾਲੇ ਨੇ।
ਆਹ ਕੱਟਾ ਜੇ, ਠੀਕ ਆ ਜੀ। ਆਹ ਕੂਲਾ ਬੱਚਾ, ਠੀਕ ਆ ਜੀ।
ਹਾਂਜੀ
ਹਾਂ, ਲੈ ਨਿੱਕੇ ਕੋ ਥੋੜਾ ਘੁਮਾ ਲਿਓ ਵੀਰ।
ਬਾਕੀ ਚਾਲ ਸੰਧੂ ਸਾਹਿਬ ਐਡਾ ਕਰਮਾਂ ਵਾਲੀ ਨੂੰ ਲੱਗਾ ਨਾ, ਮੇਰੇ ਹਿਸਾਬ ਨਾਲ ਕਰਮਾਂ ਦੋ ਲੱਖ ਰੁਪਈਏ ਦੀ ਮੈਂ ਇਹਨੂੰ ਨਹੀਂ ਚਵਾ ਕੇ ਜਾਂ ਇੰਨਾ ਸਵਾਦ
ਅੱਛਾ ਝੰਡੇ ਵੀਰ, ਇਹ ਇਹ ਗੱਲ ਤੇ ਨਹੀਂ ਵੀ ਗਿਆਰਾਂ ਕਿਲੋ ਕਹਿ ਕੇ ਬਾਰਾਂ ਦਿਨ ਨਿਕਲਦਾ ਨੌ ਕੁ ਫਿਰ?
ਨਾ ਜੀ ਨਾ ਆ ਵੀਰ ਜੀ ਨਾ।
ਹਾਂ ਹਾਂ,
ਹਾਂ, ਤੁਹਾਨੂੰ ਦੱਸਣ ਦਿਆਂ ਗੱਲ ਵੀ ਇਹ ਗਿਆਰਾਂ ਬਾਰਾਂ ਕਿਲੋ ਦੁੱਧ ਪੱਕਾ ਆਊਗਾ ਗਰੰਟੀ ਵਾਲਾ।
ਠੀਕ ਆ ਬਾਈ।
ਹਾਂਜੀ ਹਾਂਜੀ, ਇਹ ਨਹੀਂ ਕੋਈ ਗੱਲ ਹੈਗੀ ਵੀ ਆਪਾਂ ਤੁਹਾਨੂੰ ਦੱਸਣ ਦਿਆਂ ਗੱਲ ਵੀ ਨਾ ਇਹ ਗੱਲ ਨਿਕਲੀ ਨਾ ਨਿਕਲੀ।
ਲਓ ਵੀ, ਲਓ ਵੀ ਲਓ, ਆਹ ਦੇਖੋ ਦੋਸਤੋ, ਠੀਕ ਆ।
ਹਾਂਜੀ
ਸੋ ਝੋਟੀ ਵੇਖੋ, ਚਿਹਰਾ ਮੋਹਰਾ ਵੇਖੋ, ਕਾਫੀ ਸੋਹਣਾ, ਠੀਕ ਆ ਜੀ। ਤੇ ਸ਼ੌਕੀਨ ਵੀ ਕਾਫੀ ਆ। ਬਾਕੀ ਨੀਲੀ ਦੀ ਝੋਟੀ ਆ ਤੇ ਬਹੁਤ ਖੂਬਸੂਰਤ, ਠੀਕ ਆ ਜੀ।
ਹਾਂ
ਪਤਲੇ ਪਿੰਡੇ ਦੇ ਵਿੱਚ ਆ, ਗਿਆਰਾਂ ਬਾਰਾਂ ਕਿਲੋ ਦੁੱਧ ਖੁੱਲਾ ਡੋਲਾ ਵੀਰਾਂ ਦਾ ਵੀ ਹੈਗਾ।
ਹਾਂ
ਬਾਕੀ ਆਹ ਆਰਡਰ ਤੋਂ ਵੇਖ ਕੇ ਤੁਸੀਂ ਵੇਖ ਸਕਦੇ ਜੇ।
ਹਾਂਜੀ ਹਾਂ
ਥਣ ਵੇਖੋ ਬਈ ਦੋਸਤੋ ਕਿਦਾਂ ਦਾ ਲੱਗਾ। ਆਹ ਵੇਖੋ, ਇੱਕੋ ਜਿਹਾ ਲੇਵਾ, ਠੀਕ ਆ ਜੀ। ਦੋ ਸਾਈਡਾਂ ਤੇ ਬਿਲਕੁਲ ਵਿੱਚੋਂ ਫਾੜੀ ਵਾਲਾ ਚੱਡਾ ਕਹਿ ਲਓ, ਠੀਕ ਆ। ਇੱਕੋ ਜਿਹੇ ਪਾਰਟ ਬਣੇ ਹੋਏ ਆ ਦੋਵਾਂ ਪਾਸੇ ਤੇ ਕੋਈ ਵਾਧ ਨਹੀਂ, ਕੋਈ ਘੱਟ ਨਹੀਂ।
ਚਬਾ ਵੀ ਬਹੁਤ, ਕੋਈ ਸੰਧੂ ਸਾਹਿਬ ਕਿਤੇ ਕਰਮਾਂ ਵਾਲੀ ਦਾ ਕਿਤੇ ਮਾਸਾ ਜਿੰਨਾ ਵੀ ਛੱਟਾ ਨਹੀਂ ਕਰਨਾ, ਏਡਾ ਮੰਨ ਲਓ ਮਜ਼ਾ ਆਉਂਦਾ ਮੰਨ ਲਓ ਵੀ ਜੇ।
ਓਕੇ ਓਕੇ ਆਹ ਲਓ ਜੀ, ਇਹ ਕੱਟਾ ਮਗਰ।
ਹਾਂਜੀ ਹਾਂਜੀ,
ਅੱਛਾ, ਮਿਲਦੀ ਫਿਰ ਹੱਸ ਕੇ ਬਿਲਕੁਲ।
ਹੱਸ ਕੇ ਪੂਰੇ ਵੀਰ ਜੀ ਐ ਨਾ ਜੇ ਭਾਵੇਂ ਇਹਨੂੰ ਤੈਨੂੰ ਦੱਸਣ ਦਿਆਂ ਗੱਲ ਵੀ ਵਿਚਾਰੀ ਨੇ ਦੇਣਾ ਤੇ ਇਹਨੇ ਥੱਲੇ ਹੋਇਆ, ਭਾਵੇਂ ਚਾਰ ਡੰਗ ਚੋਲੋ ਬੱਚਾ ਛੱਡ ਕੇ, ਏਡੀ ਮਿੱਠੀ ਆ, ਬਹੁਤ ਮੰਨ ਲਓ ਮਿੱਠੀ ਆ ਝੋਟੀ।
ਠੀਕ ਆ
ਤੇ ਬਾਕੀ ਦੁੱਧ ਵੀ ਜੇ ਕੋਈ ਕਹੇ, ਕੋਈ ਮੰਨ ਲਓ ਇਹ ਗੱਲ ਹੈਗੀ ਸੇਵਾ ਵਾਲੇ ਕੋਈ ਜਾਊ ਤੇ ਚੌਦਾਂ ਲੀਟਰ ਤੇ ਵੀਰ ਜੀ ਪਹੁੰਚੂਗੀ ਇਹ ਕਰਮਾਂ ਵਾਲੀ, ਜੇ ਕੋਈ ਸੇਵਾ ਇਹਦੀ ਕਰੂਗਾ।
ਠੀਕ ਹੈ। ਲਓ ਜੀ। ਹੂੰ
ਹਾਂਜੀ ਹਾਂਜੀ, ਝੋਟੀ ਬਹੁਤ ਜ਼ਿਆਦਾ ਬਰੀਡ ਵਾਲੀ ਕਰਮਾਂ ਵਾਲੀ, ਸੁਨੱਖੀ ਬੜੀ ਆ।
ਸੁਨੱਖੀ ਬਹੁਤ ਆ।
ਹਾਂਜੀ ਹਾਂਜੀ, ਤੇ ਹਾਂ ਵੇਖੀ ਜਾਈਏ, ਸਹੀ ਗੱਲ ਆ।
ਇੱਕ ਵਾਰੀ ਐਂ ਵੇਖ ਲਈਏ ਤਾਂ ਐਂ ਲੱਗਦਾ ਵੀ ਵੇਖੀ ਜਾਈਏ। ਵੇਖ, ਨਹੀਂ ਨਹੀਂ, ਇਕੱਲੀ ਉਹ ਗੱਲ ਨਹੀਂ ਵੀ ਇਕੱਲੀ ਸਲਾਉਣ ਵਾਲੀ ਗੱਲ ਆ, ਵੀ ਵੇਖੀ ਜਾਈਏ ਤੇ ਵੇਖੀ ਜਾਈਏ ਨਾ।
ਹਾਂ ਨਾ ਸਲਾਉਣ ਵਾਲੀ, ਹਾਂਜੀ ਵੇਖੀ ਜਾਈਏ, ਸਹੀ ਗੱਲ ਆਈ। ਇਹੋ ਜਿਹੀ ਚੀਜ਼ ਵੇਖ ਕੇ ਸੰਧੂ ਸਾਹਿਬ ਜੀ ਨਹੀਂ ਕਰਦਾ ਛੱਡਣ ਨੂੰ ਬਾਹਰ ਕਿਤੇ ਮੰਨ ਲਓ।
ਬਾਕੀ ਝੋਟੀ ਦੋਸਤੋ ਪਿਆਰੀ ਆ, ਮੈਨੂੰ ਤਾਂ ਲੱਗਦਾ ਵੀ ਆ ਕਿਸੇ ਨੇ ਚਲੋ ਗਲਤ ਝੋਟੇ ਤੋਂ ਲਵਾ ਲਈ ਆ।
ਹਾਂ ਕਿਤੇ,
ਅੱਗੇ ਕਹਿੰਦੇ niliravi ਤੇ ਝੋਟੇ ਤੋਂ ਚਾਹੇ ਨੀਲੀ ਦਾ ਸੀਮਨ ਭਰਾਇਆ ਤੇ ਬੱਚੇ ਸੋਹਣੇ ਪਾਊਗੀ।
ਹਾਂਜੀ ਹਾਂਜੀ, ਸਹੀ ਗੱਲ ਆ। ਵਧੀਆ ਪਾਊਗੀ ਬੱਚੇ, ਬਹੁਤ ਵਧੀਆ ਬੱਚੇ ਇਹ ਜਿਹੜੇ ਆ ਮੰਨ ਲਓ ਇਹ ਗੱਲ ਪਾਸ ਕਰਨ ਵਾਲੇ ਬੱਚੇ ਪਾਊ ਜੀ ਜੇ ਗਾੜੀ ਕੋਈ ਮੰਨ ਲਓ ਕਹੇ।
ਹਾਂ ਹਾਂ ਬਾਕੀ ਜਿਹੋ ਜਿਹਾ ਮੈਨੂੰ ਲੱਗਦਾ ਵੀ ਨਸਲ ਦਾ ਜਾਂ ਬਰੀਡ ਦਾ ਬੇੜਾ ਗਰਕ ਕੀਤਾ ਪਿਆ ਨਾ ਮਾਲੀ ਇਹਦੇ ਗੋਰੇ ਤੋਂ ਲਵਾ ਕੇ, ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਸ਼ੂਆਂ ਨੇ ਉਹਨਾਂ ਦੁੱਧ ਕੱਢਣਾ ਨਹੀਂਗਾ।
ਹਾਂ ਉਹ ਐ ਕਰੇ ਤਾਂ ਹਾਂ ਨਹੀਂ ਕਰਨਾ, ਨਹੀਂ ਕਰਨਾ, ਸਹੀ ਗੱਲ ਤੇ।
ਇਹਨੂੰ ਸੰਭਾਲ ਲਿਆ, ਹੁਣ ਮੰਨ ਲਾ ਬਾਰਾਂ ਕਿੱਲੋ ਵਾਲੀ ਆ, ਇਹਨੂੰ ਸੰਭਾਲ ਲਿਆ ਤਾਂ ਕਹਿੰਦੇ ਧੀਆਂ ਹੋ ਸਕਦਾ ਵੀ ਕੋਈ ਤੇਰਾਂ ਚੌਦਾਂ ਪੰਦਰਾਂ ਤੇ ਚੱਲਣ ਵਾਲਾ ਵੀ ਆਉਣ।
ਹਾਂਜੀ ਹਾਂਜੀ, ਤੇ ਜਾ ਜਾਣਗੀਆਂ ਜੀ ਇਹਦੀਆਂ ਮੰਨ ਲਓ ਗਾਂ ਧੀਆਂ ਭਾਵੇਂ ਸੋਲਾਂ ਅਠਾਰਾਂ ਵਾਲੀਆਂ ਪਾ ਲਈਏ ਆਪਾਂ, ਇਹ ਤੇ ਹੁਣ ਆਪਣੇ ਤੇ ਆ ਨਾ।
ਹਾਂ ਹਾਂ ਕਿਉਂਕਿ ਜੇ ਬਾਰਾਂ ਕਿੱਲੋ ਦੁੱਧ ਕਹਿਣ ਉਹ ਝੰਡੇ ਵੀਰ ਕਹਿ ਦੇਣਾ, ਪਰ ਜੇ ਹੁਣ ਜਿਹਨੇ ਚੋਣਾ ਬਾਰਾਂ ਕਿੱਲੋ ਦੁੱਧ ਬੜਾ ਹੁੰਦਾ।
ਹਾਂਜੀ ਹਾਂਜੀ, ਬਸ ਹਾਂ ਬੜਾ ਹੁੰਦਾ। ਹਾਂਜੀ ਹਾਂਜੀ, ਹਾਂ
ਲਓ ਜੀ, ਬਾਕੀ ਦੋਸਤੋ ਬਹੁਤ ਸੋਹਣੀ ਫੇਸ ਕੁਆਲਿਟੀ ਹੈ, ਵਾਰ-ਵਾਰ ਤਾਂ ਦਿਖਾ ਰਹੇ ਆ ਵੀ ਕਿਸੇ ਪਾਸਿਓਂ ਵੀਰ।
ਹਾਂਜੀ ਹਾਂ ਵੇ ਵੇਖੋ ਫਿਰ ਉਤਾਂ ਵੀ ਤੁਹਾਨੂੰ ਦੱਸਣ ਵੀ ਠੰਡੀ ਸੀਲ ਵੇਖ ਕਿੱਡੀ, ਨਹੀਂ ਤੇ ਕੈਮਰੇ ਤੋਂ ਡੰਗਰ ਡਰਦਾ ਵਾ ਆਂਦਾ ਮੰਨ ਲਓ ਹੈ।
ਨੀਲੀ ਦਾ ਪਸ਼ੂ ਹੀ ਉਹ ਵੀਰ, ਨੀਲੀ ਦਾ ਪਸ਼ੂ ਕੋਈ ਡਰਾਕਲ ਜਿਹਾ ਨਹੀਂ ਹੁੰਦਾ।
ਹਾਂ ਤੇ ਡਰਾਕਲ ਫਰਾਕਲ ਨਹੀਂ, ਹਾਂਜੀ ਕੋਈ ਵੀ।
ਤੇ ਲੈ ਵੀਰ ਨਿੱਕੇ ਬਣਦੇ, ਬਹੁਤ ਸੋਹਣੀ ਝੋਟੀ ਆ ਦੋਸਤੋ, ਤੇ ਅੱਗੋਂ ਪਤਲੀ ਆ, ਪਿੱਛੋਂ ਭਾਰਾ ਪੇਟ, ਖੁੱਲਾ ਡੁੱਲਾ ਸਰੀਰਕ ਬਣਤਰ, ਤੇ ਚਾਰੂ ਚੂਰੂ ਵੀ ਚੰਗੀ ਹੋਣੀ ਫਿਰ।
ਹਾਂ ਤੇ ਫਿਰ ਰਾਜੀ ਰੂਜੀ ਵੀ ਸੋਹਣੀ ਆ। ਹਾਂਜੀ ਹਾਂਜੀ, ਪੂਰੀ ਪੂਰੀ ਜੀ, ਜੋ ਕਰਮਾਂ ਵਾਲੀ ਨੂੰ ਮਰਜ਼ੀ ਪਾਈ ਜਾਓ ਖਾਈ ਜਾਂਦੀ ਹੈ, ਇਹ ਨਹੀਂ ਵੀ ਨਹੀਂ।
ਲਓ ਜੀ,
ਹਾਂਜੀ
ਸੋ ਕਾਫੀ ਸੋਹਣਾ ਜਿਹੜਾ ਦੋਸਤੋ ਸਟਰਕਚਰ ਆ ਬਾਡੀ ਦਾ, ਚੰਗੀ ਝੋਟੀ ਆ, ਪਸੰਦ ਆਊਗੀ।
ਹਾਂ
ਤੇ ਝੰਡੇ ਵੀਰ ਗਿਆਰਾਂ ਬਾਰਾਂ ਕਿਲੋ ਦੁੱਧ ਤੇ ਆ, ਕੀ ਮੁੱਲ ਕਰਦੇ, ਲੈਣ ਦੇਣ ਕੀ ਰਹੂਗਾ?
ਹਾਂਜੀ ਹਾਂਜੀ, ਮੁੱਲ ਤੇ ਵੀਰ ਜੀ ਮਾਹੌਲ ਦੇ ਹਿਸਾਬ ਨਾਲ ਭਾਵੇਂ ਆਪਾਂ ਝੋਟੀ ਦਾ ਸਵਾ ਲੱਖ ਵੀ ਕਰ ਲਈਏ ਜਾਇਜ਼ ਆ, ਪਰ ਨਹੀਂ ਆਪਾਂ ਝੋਟੀ ਵੀਰ ਜੀ ਇੱਕ ਪੰਜ ਵੀਰ ਜੀ ਮੁੱਲ ਕਰਾਂਗੇ।
ਹਾਂ, ਇੱਕ ਪੰਜ।
ਹਾਂਜੀ, ਇੱਕ ਪੰਜ ਮੁੱਲ ਕਰਾਂਗੇ ਵੀਰ ਜੀ।
ਹੂੰ
ਹਾਂਜੀ ਹਾਂਜੀ, ਉਹ ਚੋਂ ਮਾਣ ਤਾਣ ਕੋਈ ਨਹੀਂ ਕਰ ਦਾਂਗੇ, ਕੋਈ ਗੱਲ ਨਹੀਂ, ਪੂਰੇ ਦੀ ਵੀ ਵੀਰ ਜੀ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂ ਹਾਂ
ਜੇ ਕਿਸੇ ਨੇ ਆਪਾਂ ਨੂੰ ਵੀਰ ਭਰਾ ਨੇ ਕਹਿਣ ਦਿੱਤੀ ਗਾੜੀ ਵੀ ਕੋਈ ਰੋਟੀ ਲੈ ਲੂਗਾ, ਕਮਾ ਲੂ ਕਰਮਾਂ ਵਾਲੀ ਚ ਝੋਟੀ ਤੇ ਤੁਸੀਂ ਦੱਸ ਦਿਓ ਮੰਨ ਲਓ ਝੋਟੀ ਦੇ ਜੇ ਅੱਜ ਦੇ ਹਿਸਾਬ ਦੇ ਨਾਲ ਕੱਟੀ ਜਿਹੜੀ ਆ ਸਵਾ ਲੱਖ ਦੀ।
ਹਾਂ ਹਾਂ
ਹਾਂਜੀ, ਬਾਕੀ ਜਿਹੜੇ ਹਿਸਾਬ ਨਾਲ ਬੰਤਰ ਲੱਗੇ ਵੇਖੋ, ਵਿੱਥੀਆਂ ਵੁੱਥੀਆਂ ਕਿੱਥੇ ਟਿਕਾਣੇ ਕਰਮਾਂ ਵਾਲੀ ਨੂੰ ਲੱਗੀਆਂ ਹਨ।
ਅੱਛਾ, ਹੁਣ ਆਪਾਂ ਕੀ ਕਰਦੇ? ਇੱਕ ਪੰਜ।
ਹਾਂਜੀ ਹਾਂਜੀ, ਇੱਕ ਪੰਜ ਵੀਰ ਜੀ।
ਹੂੰ ਲਓ ਵੀ ਇੱਕ ਪੰਜ ਦੋਸਤੋ ਵੀਰ ਨੇ ਮੁੱਲ ਕੀਤਾ ਝੰਡੇ ਨੇ।
ਹਾਂਜੀ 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 ਹਾਂਜੀ
ਬਾਕੀ ਅੱਗੇ ਕੋਈ ਵੀਰ ਆਣ ਕੇ ਅੱਖੀ ਜ਼ਰੂਰ ਵੇਖ ਲਿਓ, ਠੀਕ ਆ, ਚੋ ਕੇ ਵੇਖ ਲਿਓ, ਕਿਉਂਕਿ ਪੈਸਾ ਲੱਖਾਂ ਲੱਗ ਜਾਂਦਾ।
ਹਾਂਜੀ ਹਾਂਜੀ,
ਕੋਈ ਮੇਰਾ ਵੀਰ ਆਨਲਾਈਨ ਸੌਦਾ ਬੇਸ਼ੱਕ ਤੁਸੀਂ ਘੱਟ ਵੀ ਕਰੋਗੇ ਕੋਈ ਚੱਕਰ ਨਹੀਂਗਾ, ਇੱਥੇ ਆਣ ਕੇ ਕਰੋਗੇ ਤਸੱਲੀ ਆਪਦਾ ਇੱਕ ਪਸ਼ੂ ਜਿਹੜਾ ਕਿੱਲੇ ਤੇ ਲੈ ਕੇ ਜਾਣਾ ਉਹ ਪਸੰਦ ਆਉਣਾ ਚਾਹੀਦਾ।
ਬਸ ਬਸ, ਹਾਂਜੀ ਹਾਂ ਹਾਂਜੀ ਹਾਂਜੀ, ਤਸੱਲੀ, ਹਾਂਜੀ ਬਸ ਬਸ।
ਬਾਕੀ ਝੋਟੀ
ਨਹੀਂ ਕੋਈ ਗੱਲ ਨਹੀਂ ਆਪਾਂ ਨੂੰ, ਕੋਈ ਗੱਲ ਨਹੀਂ ਵੀਰ ਜੀ, ਆਪਦੀ ਕੋਈ ਦੋ ਡੰਗ ਜਿਹਨੂੰ ਕੋ ਆਪਦੀ ਕੋਈ ਤਸੱਲੀ ਕਰਕੇ ਲੈ ਜੇ, ਕੋਈ ਵੀ ਡੰਗਰ ਅਗਲਾ ਦੋ ਡੰਗ ਤੇ ਆਪਦੀ ਤਸੱਲੀ ਕਰੇ, ਆਪਾਂ ਨੂੰ ਇਹ ਗੱਲ ਨਾਲ ਵੀਰ ਜੀ ਕੋਈ ਇਤਰਾਜ਼ ਨਹੀਂਗਾ, ਕਿਉਂ ਅਗਲੇ ਨੇ ਪੈਸੇ ਦੇਣੇ ਆ।
ਹਾਂ
ਠੀਕ ਨਹੀਂ ਗੱਲ? ਤੇ ਬਾਕੀ ਦੁੱਧ ਜਿੰਨਾ ਆਖਣ ਦਾ ਆਪਾਂ ਦੁੱਧ ਓਨਾ ਵਾ ਨਿਕਲੂ। ਵੇਖੋ ਹੁਣ ਵੀ ਮੰਨ ਲਓ ਝੋਟੀ ਇਹ ਆ ਵੀ ਜੀ ਕਰਦਾ ਵੀ ਮੰਨ ਲਓ ਕੋਈ ਮ- ਵੇਖੀ ਜਾਈਏ ਜਿਸ ਤਰ੍ਹਾਂ ਮੂਰਤ ਆ ਕੇ।
ਹਾਂ, ਬਿਲਕੁਲ ਬਿਲਕੁਲ, ਚੰਗੀ ਆ, ਚੰਗੀ ਆ।
ਹਾਂਜੀ ਹਾਂਜੀ, ਜਿਹਨੂੰ ਮੂਰਤ ਆਪਾਂ ਆਖ ਦਿੰਦੇ। ਹਾਂਜੀ ਹਾਂਜੀ
ਝੰਡੇ ਵੀਰ ਆ ਜਾਓ ਅੱਗੇ। ਜਿਹੜੀ ਆਪਣੇ ਕੋਲ ਇੱਧਰ ਦੋ ਕੈਟਾਗਰੀ ਹੈਗੀ ਵਹਿੜਾਂ ਦੀ ਆ ਗਈ ਆ, ਇਹ ਵਹਿੜਾਂ ਦੋਵੇਂ ਆਪਣੇ ਕੋਲ ਵਿਕਾਊ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਆਹ ਆਹ ਵਹਿੜ ਖੜੀ ਵੀਰ,
ਇਹ ਵੀਰ ਜੀ ਇਹ ਵਹਿੜ ਆ ਜਾਂ ਮੰਨ ਲਓ ਇਹ ਆ ਵੀ ਇਹਨੂੰ ਵੀਰ ਜੀ ਪੱਚੀ ਤੋਂ ਸਤਾਈ ਕੁ ਦਿਨ ਵੀਰ ਜੀ ਹੋ ਗਏ ਹੋਣਗੇ ਸੂਈ ਨੂੰ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਵੱਛੀ ਦਾ ਜੇ ਆ ਵੇਖੋ ਕੂਲੀ ਆ ਵੱਛੀ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਵੇਖੋ ਮੂੰਹ ਮਾਂ ਤੋਂ ਮੰਨ ਲਓ ਲੱਗਦੀ ਆ।
ਲਓ ਵੀ ਮਗਰ ਵੱਛੀ ਆ ਗਈ ਆ।
ਹਾਂਜੀ ਹਾਂਜੀ, ਵੱਛੀ।
ਲਓ ਜੀ ਦੋਸਤੋ, ਮਗਰ ਵੱਛੀ ਆ ਤੇ ਆਹ ਤੁਸੀਂ ਵਹਿੜ ਵੇਖ ਸਕਦੇ, ਠੀਕ ਆ ਜੀ।
ਹਾਂ, ਸੀਲ ਸੂਲ ਵੀਰ ਜੀ ਵਧੀਆ ਵਾ ਉਤਰਾ, ਚਵਾ ਪੂਰਾ ਵਧੀਆ ਵੀਰ ਜੀ, ਤੇ ਦੁੱਧ ਇਹਦੇ ਥੱਲੇ ਨੌ ਦਸ ਕਿਲੋ ਵੀਰ ਜੀ ਤਿਆਰ ਆ।
ਹਾਂ, ਨੌ ਦਸ ਕਿਲੋ।
ਹਾਂਜੀ ਹਾਂਜੀ, ਨੌ ਦਸ ਕਿਲੋ ਵੀਰ ਜੀ ਤਿਆਰ ਆ। ਤੇ ਬਾਕੀ ਇਹ ਵੀਰ ਜੀ ਇੱਕ ਗੱਲ ਦੱਸ ਦਈਏ ਨਾ, ਇਹ ਵੀਰ ਜੀ ਇੱਕ ਬਹਿਣੀ ਵਾਲੇ ਬੰਨੇ ਦੀ ਇਹ ਤਿਲ ਜੇ।
ਠੀਕ ਆ ਜੀ। ਅੱਛਾ ਜੀ,
ਹਾਂਜੀ, ਆਪਾਂ ਤਿਲ ਕਰਕੇ ਦੇਣੀ, ਉਸ ਤਰ੍ਹਾਂ ਧਾਰਾਂ ਵੀਰ ਜੀ ਆਉਂਦੀਆਂ ਜੇ ਉਹਦੇ ਵਿੱਚੋਂ।
ਠੀਕ ਆ ਜੀ, ਠੀਕ ਆ ਜੀ।
ਠੀਕ ਹੈ ਨਾ ਜੀ ਗੱਲ? ਧਾਰਾਂ ਕੋਈ ਪੰਜ ਚਾਰ ਆਉਂਦੀਆਂ ਜੇ।
ਇੱਕ ਬਹਿਣੀ ਲੱਗਲਾ ਜੀ
ਹਾਂਜੀ, ਨਾ ਨਾ ਬ- ਨਹੀਂ ਬਹਿਣੀ ਵਾਲਾ ਮਗਰਲਾ ਜੀ, ਮਗਰਲਾ।
ਮਗਰਲਾ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਬਹਿਣੀ ਵਾਲਾ ਮਗਰਲਾ ਥਣ, ਉਸ ਥਣੋਂ ਤਿਲ ਆ ਤੇ ਤਿੰਨ ਥਣ ਚੱਲਦੇ ਆ ਪੂਰੇ, ਤੇ ਤਿੰਨਾਂ ਥਣਾਂ ਦੇ ਵਿੱਚੋਂ ਨੌ ਕਿਲੋ ਦੁੱਧ ਵੀਰਾਂ ਦਾ ਵੀ ਕੋਈ ਆਪਣੀ ਤਸੱਲੀ ਕਰ ਲੇ, ਘਰੇ ਚੋ ਕੇ ਵੇਖ ਲੇ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ ਜੀ। ਤੇ ਕ੍ਰੋਸ ਅੰਗ ਦੇ ਵਿੱਚ ਆ ਤੇ ਮਿਲਦੀ ਮੁਲਦੀ ਬਿਲਕੁਲ ਵੱਛੀ ਤੇ ਬਿਲਕੁਲ।
ਵਿੱਚ ਵੱਛੀ ਦੇ ਵੱਛੀ ਦੇ ਹੀ ਐ ਵੀਰ ਜੀ ਰਿੰਗ ਰਿੰਗ ਕੇ ਕਰਮ ਵਾਲੀ।
ਠੀਕ ਆ ਜੀ।
ਤੇ ਬਾਕੀ ਇਹ ਮੰਨ ਲਓ ਵੀ ਜਿਹੜਾ ਵਾ ਨਾ ਚਵਾ, ਦੂਜੇ ਤਿੰਨਾਂ ਥਣਾਂ ਦਾ ਚਵਾ ਬਹੁਤ ਸੋਹਣਾ ਚਵਾ ਜੀ ਵੀਰ ਜੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਬਹੁਤਾ ਜ਼ਿਆਦਾ ਸੋਹਣਾ ਵਾ ਚਵਾ। ਉਹ ਤੇ ਚਲੋ ਕਿਸੇ ਵੇਲੇ ਤੁਹਾਨੂੰ ਪਤਾ ਕੋਈ ਪਤਾ ਲੱਗਦਾ ਹੀ ਫਾਲਟ ਪੈਣ ਲੱਗਿਆ।
ਲਓ ਵੀ
ਬਾਕੀ ਹਾਂਜੀ, ਬਾਕੀ ਇਹ ਆ ਵੀ ਮ, ਦਵਾਈ ਬੂਟੀ ਦਿੱਤਿਆਂ ਹੋ ਵੀ ਸਕਦਾ ਜੀ ਚੱਲ ਪਏ।
ਆ, ਬਿਲਕੁਲ ਜੀ ਬਿਲਕੁਲ।
ਬਾਕੀ ਆਪਾਂ ਤਿੰਨਾਂ ਦੀ ਗਰੰਟੀ ਦੇਵਾਂਗੇ ਸੰਧੂ ਸਾਹਿਬ, ਆਪਾਂ ਚੌਥੇ ਦੀ ਨਹੀਂ ਦਿੰਦੇ। ਇਵੇਂ ਮੁੜ ਕੇ ਕੋਈ ਵੀਰ ਭਰਾ ਮੁੜ ਕੇ ਆਖੇ ਵੀ ਲੈ ਤੂੰ ਐ ਆਨਾ ਹਾਂ, ਆਪਾਂ ਉਹ ਕੰਮ ਨਹੀਂ, ਆਪਾਂ ਤਿੰਨਾਂ ਦੀ ਦਵਾਂਗੇ।
ਹਾਂ ਹਾਂ ਹਾਂ। ਬਾਕੀ ਜਿਹੜੇ ਤਿੰਨੇ ਚੱਲਦੇ ਪੂਰੇ ਵਰਦੇ ਬੁਰਦੇ।
ਹਾਂਜੀ, ਵਧੀਆ। ਮੈਂ ਨਾ ਵੀਰ ਜੀ ਕੋਈ ਡੋਕਲ ਨਹੀਂ, ਕੋਈ ਛੜਾਕਲ ਨਹੀਂ ਜੇ, ਭਾਵੇਂ ਦੋ ਜਿਸ ਤਰ੍ਹਾਂ ਮਰਜ਼ੀ ਕੋਈ ਬੱਚਾ ਚੋਈ ਜਾਵੇ, ਨਿਆਣਾ ਚੋਈ ਜਾਵੇ।
ਲਓ ਵੀ ਦੋਸਤੋ, ਮਗਰ ਬੱਚਾ ਜਿਹੜਾ ਆਹ ਵੱਛੀ ਆ ਥੱਲੇ ਇਸ ਵੈੜ ਦੇ, ਆਹ ਵੱਛੀ ਆ।
ਹਾਂਜੀ ਹਾਂਜੀ ਹਾਂਜੀ
ਕੋਈ ਪੰਜੀਆਂ ਕੋਈ ਸਤਾਈਆਂ ਕੁ ਦਿਨਾਂ ਦਾ ਤੁਸੀਂ ਸਮਾਂ ਮੰਨ ਕੇ ਸੌਦਾ ਕਰ ਲਿਓ, ਠੀਕ ਆ।
ਹਾਂਜੀ
ਸੂਆ ਕੋਈ ਵੀ ਦੂਜਾ ਮੰਨ ਕੇ ਸੌਦਾ ਕਰ ਲੇ। ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ। ਕੋਈ ਨੇੜੇ ਤੋਂ ਮੈਂ ਤੁਹਾਨੂੰ ਦਿਖਾ ਦਾਂ, ਕਈ ਵੀਰਾਂ ਨੂੰ ਬਹਿਣੀ ਵਾਲੇ ਮਗਰਲੇ ਦਾ ਅਗਲੇ ਦਾ ਉਹ ਵੀ ਨਹੀਂ ਭੇਤ ਹੁੰਦਾ ਗਾ। ਆਹ ਦਿਖਾ ਦਈਏ ਤੁਹਾਨੂੰ, ਠੀਕ ਆ ਜੀ। ਆ ਜਿਹੜੇ ਬੰਨੇ ਮੋਸਟਲੀ ਆਪਾਂ ਬਹਿ ਕੇ ਚਵਾਈ ਕਰਦੇ ਆ, ਮਗਰਲਾ ਇੱਕ ਥਣ ਤੁਹਾਨੂੰ ਛੋਟਾ ਦਿਖਾਈ ਦੇ ਰਿਹਾ, ਇਹ ਥਣੋਂ ਮਤਲਬ ਕਿ ਤਿਲ ਆ।
ਹਾਂਜੀ ਹਾਂਜੀ
ਤਿੰਨੇ ਥਣ ਚੱਲਦੇ, ਇੱਕ ਪਰਲੇ ਪਾਸੇ ਵਾਲੇ ਦੋਵੇਂ ਥਣ ਓਕੇ ਰਿਪੋਰਟ ਨੇ।
ਹਾਂਜੀ, ਤੇਲ ਆ। ਹਾਂਜੀ ਤੇ
ਇੱਧਰਲਾ ਜਿਹੜਾ ਅਗਲਾ ਥਣ ਆ ਇੱਕ ਬਹਿਣੀ ਵਾਲਾ, ਜਿਹੜੇ ਬੰਨੇ ਆਪਾਂ ਚਵਾਈ ਕਰਦੇ ਆ, ਅਗਲਾ ਥਣ ਬਿਲਕੁਲ ਓਕੇ ਆ।
ਹਾਂਜੀ
ਤੇ ਅਗਲੇ ਨਾਲ ਅਗਲਾ ਤੇ ਪਿਛਲਾ ਇੱਕ ਸਿੰਗਲ ਜਿਹੜਾ ਦੋਸਤੋ ਕੋਈ ਚੋ ਕੇ ਤਸੱਲੀ ਕਰ ਸਕਦਾ, ਠੀਕ ਆ। ਤੇ ਨੌ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ।
ਤੇ ਝੰਡੇ ਵੀਰ ਕੀ ਮੁੱਲ ਕਰਦੇ ਆ ਤਾਂ ਲੈਣ ਦੇਣ ਕੀ ਰਹੂਗਾ?
ਵੀ ਮੁੱਲ ਵੀਰ ਜੀ ਜਾਇਜ਼ ਹੀ ਆ।
ਹਾਂ
ਮੁੱਲ ਵੀਰ ਜੀ ਆਪਾਂ ਇਹਦਾ ਛੱਬੀ ਕੁ ਹਜ਼ਾਰ ਰੁਪਈਆ ਕਰਦੇ ਆ, ਚੌਵੀ ਹਜ਼ਾਰ ਦੀ ਵੀਰ ਜੀ ਵੈੜ ਦੇ ਦਾਂਗੇ।
ਹਾਂ,
ਜਾਇਜ਼ ਹੀ ਆ।
ਚੌਵੀ ਹਜ਼ਾਰ ਦੀ।
ਹਾਂਜੀ, ਜਾਇਜ਼ ਹੀ ਆ।
ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਕੋਈ ਨਹੀਂ, ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ ਆ। ਆਪਾਂ ਮੰਨ ਲਓ ਜਿਹੜਾ ਵਾ ਸਾਰੀਆਂ ਗਰਮੀਆਂ ਸੰਧੂ ਸਾਹਿਬ ਇੰਨੇ ਕੁ ਪੈਸੇ 'ਚ ਵ- ਵੀਰ ਭਰਾ ਸਾਰੇ ਦੁੱਧ ਵਿੱਚ ਮੰਨ ਲਓ ਵੀ ਇਹ ਫਰੈਜ ਹੀ ਆ।
ਠੀਕ ਹੈ ਨਾ ਗੱਲ?
ਹੂੰ ਹੂੰ
ਤੇ ਜੇ ਦੂਜੇ ਸੂਏ ਨੂੰ ਕੋਈ ਕਰੂਗਾ ਉਹਦੀ ਕੇਅਰ ਤੇ ਮੰਨ ਲਓ ਚੱਲੂਗਾ ਤਣ, ਇਹ ਨਹੀਂ ਗੱਲ ਵੀ ਨਹੀਂ।
ਹੂੰ ਹੂੰ ਹਾਂ
ਤੇ ਬਾਕੀ ਆਪਾਂ ਹੁਣ ਜਿਹੜੀ ਵੀਰ ਜੀ ਦੱਸ ਕੇ ਦੇਣੀ, ਆਪਾਂ ਵਾਰ-ਵਾਰ ਕਹਿੰਦੇ ਵੀ ਆਪਾਂ ਨਹੀਂ ਉਹ ਗੱਲ ਗਰੰਟੀ ਨਹੀਂ ਦਿੰਦੇ ਉਹਦੀ, ਆਪਾਂ ਤਿੰਨਾਂ ਦੀ ਦਿੰਨੇ ਵੀਰ ਜੀ।
ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਤਿੰਨਾਂ ਚੋਂ ਆਪਾਂ ਨੌ ਦਸ ਕਿਲੋ ਦੀ ਗਰੰਟੀ ਦਿੰਨੇ ਆ ਵੱਛੀ ਮਗਰ।
ਲਓ ਵੀ ਭਰਾਵੋ, ਤਿੰਨੇ ਥਣ ਚੱਲਦੇ ਆ, ਤਿੰਨਾਂ ਥਣਾਂ ਦੇ ਵਿੱਚ ਜਿੰਨਾ ਦੁੱਧ ਆ ਉਹ ਤੁਹਾਨੂੰ ਦੱਸ ਕੇ ਤਸੱਲੀ ਦਿੱਤੀ ਵੀ ਉਹਦੀ ਤੁਸੀਂ ਚੋਗੇ ਤਸੱਲੀ।
ਹਾਂਜੀ ਹਾਂ, ਬਸ ਬਸ। ਹਾਂਜੀ, ਬਾਕੀ ਆ ਵੀ ਵੱਛੀ ਵੀ ਕੂਲੀ ਆ ਵੀਰ ਜੀ ਅਜੇ, ਆ ਵੇਖੋ ਤਾਜੀ ਆ ਗਾਂ। ਕਈ ਨਹੀਂ ਚਲੋ ਕਈ ਵੀਰ ਭਰਾ ਦਿੰਦੇ ਆ, ਮੰਨ ਲਓ ਵੀ ਕਿੱਦਾਂ ਵਾ, ਆ ਵੇਖੋ।
ਆ ਲਓ, ਠੀਕ ਹੈ ਜੀ। ਆਹ ਮਗਰ ਵੱਛੀ ਆ, ਠੀਕ ਆ, ਮਗਰ ਵੱਛੀ ਆ।
ਹਾਂਜੀ, ਵੱਛੀ ਵੀ ਬਹੁਤ ਜ਼ਿਆਦਾ ਬਰੀਡ ਵਾਲੀ ਜੇ ਕਰਮਾਂ ਵਾਲੀ। ਹਾਂਜੀ ਹਾਂਜੀ, ਇਹਨੇ ਚ ਮਿਲਦੀ ਨਹੀਂ ਵੀਰ ਜੀ ਉਸ ਤਰ੍ਹਾਂ ਕਿਤੇ, ਉਹ ਭਾਵੇਂ ਕੋਈ ਲੱਭਣ ਚੱਲ ਜੀਏ ਨਾ, ਮੰਨ ਲਓ ਇਹਨੇ ਸਾਰੀਆਂ ਗਰਮੀਆਂ ਵਿਚਾਰੀ ਨੇ ਇਹਨੇ ਕਦੇ ਭਾਂਡਾ ਥੋੜਾ ਫੜਨ ਦੇਣਾ।
ਅੱਛਾ, ਹਾਂ ਹਾਂ ਹਾਂ
ਹਾਂਜੀ ਹਾਂਜੀ, ਫਰਿੱਜ ਭਰੀ ਰੱਖਣੀ ਇਹਨੇ ਕਰਮਾਂ ਵਾਲੀ ਨੇ।
ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਹਾਂਜੀ ਹਾਂਜੀ ਹਾਂ, ਤੇ
ਅੱਛਾ ਝੰਡੇ ਵੀਰ, ਇੱਕ ਲਾਸਟ ਵਿੱਚ ਆਪਣੇ ਕੋਲ ਜਿਹੜੀ ਆਹ ਵੱਛੀ ਆ ਗਈ ਆ,
ਇਹ ਵੀਰ ਜੀ ਵੱਛੀ ਆ ਦੋਂਦੀ।
ਦੋਂਦੀ ਆ,
ਹਾਂਜੀ ਹਾਂਜੀ, ਦੋਂਦੀ ਆ, ਦੋਂਦੀ ਹੋਵੇ ਕਿੰਨੇ ਨੇ? ਚਾਰ ਚਾਰ ਦੰਦ ਵੀਰ ਜੀ,
ਚਾਰ ਚਾਰ।
ਚੌਕੀ ਆ।
ਚੌਗੀ। ਹਾਂਜੀ, ਸੂਈ ਨੂੰ ਵੀਰ ਜੀ ਇਹਨੂੰ ਲਗਭਗ ਮੇਰੇ ਹਿਸਾਬ ਨਾਲ ਡੇਢ ਕੁ ਮਹੀਨੇ ਦੇ ਲਗਭਗ ਹੋ ਗਿਆ ਉਹ, ਕੋਈ ਪੰਜ ਸੱਤ ਦਿਨ ਤਾਂ ਹੋ ਗਏ ਠਾਂ।
ਅੱਛਾ, ਸੂਈ ਨੂੰ ਅੱਜ ਦਿਨ ਕਿੰਨੇ ਕੁ ਹੋ ਗਏ?
ਮਗਰ ਵੱਛੀ ਬਹੁਤ ਵਧੀਆ ਡਾਇਮੰਡ ਦੀ ਆ ਪੈਪ।
ਇਹ ਡੇਢ ਡੇਢ ਮਹੀਨੇ ਦਾ ਨਾ ਮਗਰ ਵੱਛੀ ਹੈ।
ਹਾਂਜੀ ਹਾਂਜੀ ਹਾਂਜੀ, ਡੇਢ ਮਹੀਨੇ ਦੀ। ਹਾਂਜੀ, ਮਗਰ ਵੱਛੀ ਆ ਇਹਦੀ।
ਠੀਕ ਹੈ ਜੀ। ਤੇ ਦੁੱਧ ਹੁਣ ਕਿੰਨਾ ਆਪਾਂ ਲੈ ਰਹੇ ਹਾਂ?
ਹਾਂਜੀ ਹਾਂਜੀ, ਦੁੱਧ ਵੀਰ ਜੀ ਇਹਦੇ ਥੱਲੇ ਦਸ ਕਿਲੋ ਹੋਊਗਾ ਹੁਣ, ਕੰਡੇ ਵਾਲਾ ਲਾ ਲਓ।
ਦਸ ਕਿਲੋ।
ਹਾਂਜੀ ਹਾਂਜੀ,
ਲਓ ਦੋਸਤੋ, ਦਸ ਕਿਲੋ ਦੁੱਧ ਆ, ਬਾਕੀ ਠੰਡੀ ਧੀਰੀ ਸੀਲ ਸਲੱਗ ਆ ਵੇਖੋ,
ਹਾਂ ਤੇ ਹਾਂਜੀ, ਠੰਡੀ ਪੂਰੀ ਆ। ਬਾਕੀ ਸੰਧੂ ਸਾਹਿਬ ਵੇਖਣ ਵਾਲੇ ਕਹੇ ਵੀਰ ਭਰਾ ਨੇ ਆਖਣਾ ਵੀ ਥਣ ਨਿੱਕੇ ਆ, ਮਧਾਣੀ ਚੀਰਮੀ ਚਵਾਈ ਵਧੀਆ ਹੁੰਦੀ ਜੇ ਪਹਿਲਾਂ।
ਆ ਨਿੱਕੇ ਆ, ਮਧਾਣੀ ਝੋਟਾ।
ਹਾਂਜੀ, ਵਧੀਆ ਹੁੰਦੀ ਜੇ।
ਅੱਛਾ ਅੱਛਾ,
ਮਗਰਲੇ ਜਦੋਂ ਮਗਰਲੇ ਨਾਲ ਚਵਾਈ ਕਰਦੇ ਥੋੜਾ ਜਿਹਾ ਹੱਥ ਭਿੜੂਗਾ ਵੀਰ ਜੀ, ਆਪਾਂ ਸਹੀ ਗੱਲ ਦੱਸ ਦਿੰਦੇ ਹੁੰਦੇ ਆ, ਠੀਕ ਹੈ ਨਾ ਗੱਲ?
ਬਿਲਕੁਲ ਜੀ ਬਿਲਕੁਲ।
ਤੇ ਐ ਮਧਾਣੀ ਚੀਰਮੀ ਐ ਵਧੀਆ ਘੱਪ ਘੱਪ ਆਊਗੀ ਕਰਮਾਂ ਵਾਲੀ।
ਲਓ ਵੀ, ਲਓ ਦੋਸਤੋ, ਠੀਕ ਹੈ, ਆਹ ਬੱਚੀ ਇੱਕ ਵਾਰੀ ਤੁਹਾਨੂੰ ਵਿਖਾਉਣੇ ਆਪਾਂ, ਬਾਹਰ ਕੱਢ ਕੇ ਦਿਖਾਉਣੇ ਆ।
ਹਾਂਜੀ ਹਾਂਜੀ, ਤੇ ਬਾਕੀ ਵੱਛੀ ਬਹੁਤ ਸੋਹਣੀ ਜੇ ਵੇਖੋ।
ਕੋਈ ਡੇਢ ਕੁ ਮਹੀਨੇ ਦਾ ਸੂਆ, ਠੀਕ ਆ, ਡੇਢ ਕੁ ਮਹੀਨੇ ਦਾ ਸੂਆ ਹੈ।
ਮੁੱਲ ਉਸ ਤਰ੍ਹਾਂ ਅੰਸਰ ਵਾਲਾ ਹੀ ਗਾ ਵੈਸੇ ਸੰਧੂ ਸਾਹਿਬ, ਦੁੱਧ ਵੀ ਦਸ ਕਿਲੋ ਹੈਗਾ ਜੀ।
ਬਾਕੀ ਆ ਬੋਦੀ ਵਾਲੀ ਬੱਚੀ ਆ, ਰੰਗ ਪ੍ਰਿੰਟ ਚੰਗਾ ਬੱਚੀ ਦਾ, ਮੂੰਹੋਂ ਚੌਕੀ ਚਾਰ ਦੰਦ ਦਾ।
ਹਾਂ, ਆ ਆ ਵੱਛੀ ਜਿਹਦੇ ਮਗਰ।
ਬੱਚੀ ਵੀ ਤੁਹਾਨੂੰ ਮਗਰ ਦਿਖਾਵਾਂਗੇ, ਜਿਹੜੀ ਡੇਢ ਕੁ ਮਹੀਨੇ ਦਾ ਬੱਚਾ ਤੁਹਾਨੂੰ ਵੇਖਦਿਆਂ ਸਾਰ ਪਤਾ ਲੱਗ ਜੂ।
ਹਾਂ
ਝੰਡੇ ਦੁੱਧ ਵੀਰ ਕਿੰਨਾ, ਨੌ ਕਿਲੋ ਕਿ ਕਿੰਨਾ?
ਵੀਰ ਜੀ, ਦਸ ਕਿਲੋ ਦੁੱਧ ਹੋਊਗਾ ਜਦ ਕਰਮਾਂ ਵਾਲੀ ਥੱਲੇ ਦਸ ਕਿਲੋ ਦੁੱਧ ਹੋਣਾ ਹੋਊਗਾ ਜੇ ਵਧੀਆ ਕੰਡੇ ਵਾਲਾ।
ਹਾਂ, ਅੱਛਾ, ਦਸ ਕਿਲੋ, ਦਸ ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਆ। ਬੋਦੀ ਵਾਲੀ ਵੱਛੀ ਆ, ਕੰਨ ਕੁੰਨ ਬਿਲਕੁਲ ਛੋਟੇ ਆ ਤੇ ਰੰਗ ਰੁੰਗ ਚੰਗਾ, ਠੀਕ ਆ ਜੀ, ਰੰਗ ਪ੍ਰਿੰਟ ਚੰਗਾ।
ਹਾਂ ਹਾਂ
ਬਾਕੀ ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ।
ਹਾਂ,
ਆਹ ਦੇਖੋ ਜੀ,
ਪਰਾ ਕਰਦੇ ਪੁੱਤ ਵੱਛੀ
ਆ ਬੱਚੇ ਤੋਂ ਲੈ ਜਾਓ ਜੀ। ਆਹ ਲੈ,
ਆ ਜਾਣ ਆ ਜੇ ਵੱਛੀ ਵੀਰ ਜੀ, ਇਹ ਬਹੁਤ ਬ੍ਰਾਂਡ ਦੀ ਆ ਵੱਛੀ ਵੀ ਸੰਧੂ ਸਾਹਿਬ, ਮਗਰ ਕਰਮਾਂ ਵਾਲੀ ਦੇ ਆਪ ਵੀ ਵੱਛੀ ਮਗਰ ਵੀ ਵੱਛੀ।
ਠੀਕ ਆ ਠੀਕ ਆ। ਲਓ ਜੀ, ਲਓ
ਤੇ ਫਿਰ ਇਹ ਮੰਨ ਲਓ ਕੋਈ ਮੰਨ ਲਓ ਵੀ ਰੇਟ ਵੀ ਇਹਦਾ ਵੀਰ ਜੀ ਆਪਾਂ ਜਾਇਜ਼ ਹੀ ਕਰਨਾ ਵਾ ਵੀਰ ਜੀ, ਆਪਾਂ ਸਿਰਫ ਬੱਤੀ ਹਜ਼ਾਰ ਦੀ ਦੇ ਦਈਏ, ਹੌਂਸਰਾਂ ਵਾਲਾ ਮੁੱਲ ਹੀ ਜੇ।
ਕਿੰਨੇ ਕੁ ਦੀ ਦੇ ਦਈਏ?
ਕੋਈ ਆਪਾਂ ਚਾਲੀ ਨਾ ਕਰੀਏ, ਕੋਈ ਪੰਤਾਲੀ ਨਾ ਕਰੀਏ, ਕੋਈ ਵੀਰ ਭਰਾ ਲੈ ਜੂ ਯਾਦ ਕਰੂਗਾ ਜੀ, ਠੀਕ ਹੈ ਨਾ ਗੱਲ?
ਅੱਛਾ, ਹਾਂ ਹਾਂ, ਅੱਗੋਂ ਘੁਮਾ ਲਿਆਈਏ। ਲਓ ਦੋਸਤੋ, ਆਹ ਬੱਚੀ ਆ ਫੀਮੇਲ, ਆਹ ਬੱਚਾ, ਠੀਕ ਆ, ਡੇਢ ਕੁ ਮਹੀਨੇ ਦਾ ਸੂਆ, ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂ, ਮੁੱਲ ਭਾਵੇਂ ਪੈਂਤੀ ਕਰਾ ਲਓ, ਛੱਤੀ ਕਰਾ ਲਓ, ਜੋ ਮਰਜ਼ੀ ਆ। ਹਾਂ ਹਾਂਜੀ, ਬਸ ਡੇਢ ਮੰਨ ਲਏ, ਪੌਣੇ ਦੋ ਮੰਨ ਲਏ, ਦੋ ਮੰਨ ਲਏ ਵੀਰ ਜੀ, ਆਪਾਂ ਆਪਦੇ ਵੇਖ ਲਏ। ਬਾਕੀ ਆਪਾਂ ਨੂੰ ਉਹਨਾਂ ਆਖਿਆ ਵੀ ਮਹੀਨੇ ਨੂੰ ਕੋਈ ਪੈਂਤੀ ਛੱਤੀ ਦਿਨ ਹੋਏ ਆ ਸੂਈ ਨੂੰ।
ਠੀਕ ਹੈ ਜੀ, ਲਓ ਜੀ, ਆਹ ਦੇਖੋ ਜੀ, ਠੀਕ ਆ।
ਠੀਕ ਆ ਜੀ। ਲਓ ਵੀ ਭਰਾਵੋ, ਦਸ ਕਿਲੋ ਦੁੱਧ, ਠੀਕ ਆ। ਕੋਈ ਵੀਰ ਤਸੱਲੀ ਕਰ ਸਕਦਾ ਆਪਦੀ ਆ ਕੇ ਦੂਰੋਂ ਨੇੜਿਓਂ, ਠੀਕ ਆ।
ਦੋ ਡੰਗ ਜਿੱਦਾਂ ਮਰਜ਼ੀ। ਹਾਂਜੀ
ਤੇ ਵਹਿੜ ਚੰਗੀ ਆ, ਬਾਕੀ ਚੌਗੀ ਆ ਮੂੰਹੋਂ ਚਾਰ ਦੰਦ, ਤੇ ਬੱਤੀ ਹਜ਼ਾਰ ਦੀ ਲੈ ਦੇ ਆ।
ਹਾਂਜੀ ਹਾਂਜੀ ਹਾਂਜੀ
ਸਿੱਧੀ ਜੀ ਗੱਲ ਆ, ਬੱਤੀ ਹਜ਼ਾਰ ਦੀ ਲੈ ਦੇ ਆ। ਬਾਕੀ ਕੋਈ ਫਿਕਸ ਰੇਟ ਨਹੀਂਗਾ, ਕਿਸੇ ਭੈਣ ਭਰਾ ਦਾ ਸੱਜਣ ਦਾ ਦੂਰੋਂ ਨੇੜਿਓਂ ਆਏ ਦਾ ਮਾਣ ਤਾਨ ਹੋਊਗਾ ਪੱਕਾ।
ਹਾਂਜੀ ਹਾਂਜੀ। ਤੇ ਉਹਦੇ ਬਾਅਦ ਚੋਂ ਇੱਕ ਸੰਧੂ ਸਾਹਿਬ ਇਹ ਔਂਸਰ ਕਈ ਵਾਰੀ ਵੀਰ ਭਰਾ ਮੰਗਦੇ ਆ, ਝੋਟੀ ਬੜੀ ਵਧੀਆ ਹੈਗੀ ਜੇ ਵੇਖੋ।
ਤੇ ਔਂਸਰ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹਦੀ ਉਮਰ ਕੀ ਹੈ ਜੀ?
ਇਹਦੀ ਉਮਰ ਅਜੇ ਸੰਧੂ ਸਾਹਿਬ ਮੇਰੇ ਹਿਸਾਬ ਨਾਲ ਦੂਜਾ ਹੈਗੀ ਆ, ਹਾਂਜੀ ਖੀਰੀ ਆ,
ਖੀਰੀ ਆ, ਕੱਟੀ ਹੈ ਨਾ, ਹੋਊਗੀ ਕੋਈ ਜੋ ਅਠਾਰਾਂ ਮਹੀਨੇ ਜਾਂ ਦੋ ਸਾਲ ਦੇ ਵਿੱਚ ਵਿੱਚ ਅੰਦਰ ਅੰਦਰ ਹੀ।
ਅੰਦਰ ਅੰਦਰ ਹੀ ਆ ਮੇਰੇ ਹਿਸਾਬ ਸੋਲਾਂ ਕੁ ਮਹੀਨੇ ਉਹਨਾਂ ਆਪਾਂ ਨੂੰ ਦੱਸੀ ਆ ਜੀ, ਸੋਲਾਂ ਕੁ ਮਹੀਨਿਆਂ ਦੀ ਆ।
ਅੱਛਾ ਜੀ।
ਹਾਂਜੀ ਹਾਂਜੀ। ਉਹ ਬੰਦੇ ਚਲੋ ਆਪਣੇ ਕੋਲ ਵਿੱਚ ਪਾ ਕੇ ਗਾਂ ਲੈ ਗਏ ਆ, ਤੇ ਗਾਂ ਦੇ ਵਿੱਚ ਆਪਾਂ ਪਾਈ, ਮੈਂ ਕਿਹਾ ਚਲੋ ਚੰਗੀ ਆ, ਠੀਕ ਆ ਨਾ।
ਲਓ ਵੀ। ਹਾਂਜੀ ਹਾਂਜੀ। ਲਓ ਜੀ।
ਕੋਈ ਮੇਰਾ ਵੀਰ ਭਰਾ ਰੱਖਣ ਵਾਲਾ ਲਾਵੇ ਫੋਨ, ਦੇ ਦਾਂਗੇ, ਬਾਕੀ ਦੂਜੇ ਤੀਜੇ ਵਾਲੇ ਬੰਦੇ ਨੂੰ ਨਹੀਂ ਆਪਾਂ ਦੇਣੀ ਕਿਸੇ ਨੂੰ।
ਲਓ ਦੋਸਤੋ, ਇਹ ਕੱਟੀ ਵੀ ਵਿਕਾਊ ਆ, ਠੀਕ ਆ।
ਹਾਂ ਹਾਂਜੀ ਹਾਂਜੀ
ਕੋ ਸੋਲਾਂ ਅਠਾਰਾਂ ਸਤਾਰਾਂ ਮਹੀਨਿਆਂ ਦੀ ਇਹ ਕੱਟੀ ਆ ਤੇ
ਹਾਂਜੀ। ਤੇ ਬਾਕੀ ਇਹ ਆ ਵੀ ਨਵੀਂ ਹੋਣ ਦੇ ਹੁਣ ਪੂਰੇ ਬੱਤਰ ਚ ਆ, ਜੇ ਕੋਈ ਵੀਰ ਭਰਾ ਕਰ ਲੂਗਾ ਨਾ ਮੰਨ ਲਓ ਸੇਵਾ। ਵੇਖੋ ਇਹ ਆ ਵੀ ਬਾਕੀ ਸਾਰੀ ਜੈਡ ਬਲੈਕ ਥੱਲਿਓਂ ਸਾਰੀ ਆ, ਪੈਰ ਪੂਰ ਕਾਲੇ ਆ, ਸਿੰਗੀ ਸੁੰਗੀ ਵੇਖੋ ਬਹੁਤ ਵਧੀਆ ਜੇ ਕਰਮਾਂ ਵਾਲੀ ਦੀ ਐ ਗੋਲ।
ਚੰਗੀ ਆ ਸਾਰੀ।
ਹਾਂਜੀ ਹਾਂਜੀ।
ਤੇ ਝੰਡੇ ਵੀਰ, ਇਹ ਕਿੱਥੋਂ ਤੱਕ ਦੇ ਦਈਏ?
ਵੀਰ ਜੀ ਮੁੱਲ ਇਹਦਾ ਪੰਜੀ ਹਜ਼ਾਰ ਰੁਪਈਆ ਆਪਾਂ ਕਰਦੇ ਆ, ਕੋਈ ਨਹੀਂ ਕੋਈ ਵੀਰ ਭਰਾ ਫੋਨ ਲਾਊਗਾ ਨਾ ਦੇ ਦਾਂਗੇ।
ਦੇ ਦਿਓ ਜਾਇਜ਼, ਕੋਈ ਸਾਂਭੂਗਾ, ਕੋਈ ਗੋਣੀ ਗਾਊਗਾ।
ਹਾਂ ਜਾਇਜ਼ ਸਾਂਭਣ ਵਾਲੇ ਨੂੰ ਵੀਰ ਜੀ ਦੇ ਦਾਂਗੇ, ਜਾਇਜ਼ ਕਰਕੇ ਦੇ ਦਾਂਗੇ, ਕੋਈ ਨਹੀਂ।
ਆਹੋ ਹਾਂ,
ਹਾਂਜੀ, ਜਿੰਨੇ ਵੀਰ ਭਰਾ ਨੇ ਕਿਸੇ ਨੇ ਸਾਂਭਣੀ ਘਰੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਤੇ ਦੇ ਦਾਂਗੇ।
ਇਸ ਵਿਸਾਖੀ ਦੇ ਲੈ ਜੇ, ਅਗਲੀ ਆਉਂਦੀ ਵਿਸਾਖੀ ਦਾ ਅਗਲਾ ਪਟਾਕੇ ਚਲਾਵੇ ਵੀ ਸੂਪੀ ਆ।
ਹਾਂਜੀ। ਆ ਸੂ ਵੀ ਸੂ ਕੀ ਸੰਧੂ ਸਾਹਿਬ ਇੱਕ ਕਰਮ ਵਾਲੀ ਹੋਣਾ ਪੂਰੇ ਲੈ ਕੇ ਚਾਏ।
ਹਾਂ ਨਾ, ਚੰਗੀ ਝੋਟੀ ਆ, ਚੰਗੀ ਆ।
ਹਾਂ ਚੰਗੀ। ਹਾਂਜੀ
ਪੱਚੀ ਹਜ਼ਾਰ ਮੁੱਲ ਮੰਗਿਆ ਦੋਸਤੋ, ਬਾਕੀ ਅੱਗੇ ਆਪਦੀ ਕੋਈ ਵੀਰ ਸਮਝਣਾ ਪੈਸੇ ਲਾ ਸਕਦਾ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ।
ਹਾਂਜੀ।
ਬਾਕੀ ਜਿਹੜਾ ਕੋਈ ਵੀਰ ਲੱਭ ਰਿਹਾ, ਲੋੜ ਆ ਜਿਹੜੇ ਵੀਰ ਨੂੰ, ਆਪਦਾ ਪੈਸੇ ਲਾਵੇ ਖਰੀਦਣ ਦੇ ਸਿਲਸਿਲੇ ਲਈ।
ਨਹੀਂ ਕੋਈ ਨਹੀਂ। ਹਾਂਜੀ ਬਸ ਬਸ। ਹਾਂਜੀ ਹਾਂਜੀ ਹਾਂਜੀ।
ਚੰਗੀ ਆ ਕੱਟੀ, ਕੋਈ ਵੀਰ ਸਾਂਭ ਲੂਗਾ।
ਹਾਂ
ਤੇ ਅੱਗੇ ਦੋਸਤੋ ਝੋਟੀ, ਇਹੋ ਕੱਟੀਆਂ ਝੋਟੀਆਂ ਤੋਂ ਗਾਂ ਲੱਖਾਂ ਦੇ ਪਸ਼ੂ ਤਿਆਰ ਹੁੰਦੇ ਆ।
ਹਾਂਜੀ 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 ਤਿਆਰ ਹੁੰਦੀ ਆ ਜੀ।
ਤੇ ਝੰਡੇ ਵੀਰ ਨੰਬਰ ਬੋਲ ਦਈਏ।
ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ। ਦੂਜਾ ਨੰਬਰ ਹੈਗਾ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਬਿਲਕੁਲ।
ਹਾਂਜੀ ਹਾਂਜੀ। ਗ੍ਰੈਂਡ ਪੈਲਸ ਆਉਂਦਾ ਵੀਰ ਜੀ, ਜਦੋਂ ਆਪਾਂ ਤਰਨਤਾਰਨ ਪੱਟੀ ਰੋਡ ਨੂੰ ਜਾਂਦੇ ਆ ਨਾ, ਗ੍ਰੈਂਡ ਪੈਲਸ ਤੋਂ ਲਾਗੋਂ ਜੀ ਸੜਕ ਮੁੜਦੀ ਚੜ੍ਹਦੇ ਨੂੰ ਆਪਾਂ ਬਾਈਕਾਂ ਤੇ ਵੀਰ ਜੀ ਆਉਂਦੀ ਉਹ।
ਹਾਂਜੀ, ਠੀਕ।
ਹਾਂਜੀ ਹਾਂਜੀ ਹਾਂਜੀ। ਚਲ ਠੀਕ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲਓ ਦੋਸਤੋ, ਇਹ ਵੀਰ ਝੰਡੇ ਨੇ ਐਡਰੈਸ ਵੀ ਕਨਫਰਮ ਕਰਾ ਦਿੱਤਾ। ਬਾਕੀ ਆ ਪਸ਼ੂ ਸੀ ਅੱਜ ਜਿਹੜੇ ਫਿਲਹਾਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।